ਮੈਨੂੰ ਨਹੀਂ ਪਤਾ, ਚੁੱਪ ਕਰਕੇ 50,000 ਰੁਪਇਆ ਮੰਗ ਲਓ, ਜੇ ਨਾ ਮੰਗਿਆ ਖਬਰਦਾਰ, ਤੁਸੀਂ ਦੇਖ ਲਿਓ ਕੀ ਬਣੂ ਤੁਹਾਡੇ ਨਾਲ, ਫਿਰ ਕਹੂੰ ਕਿਹਾ ਨਹੀਂ ਹੈਗਾ। ਹਾਂ, ਮੈਂ ਕੇਰਾਂ ਗੱਲ ਕਹਿਤੀ ਤੁਹਾਨੂੰ, ਦੁਬਾਰਾ ਨਹੀਂ ਕਹਿੰਦਾ ਹੈਗਾ ਮੈਂ।
8 5 40, 4000 ਤਾਂ ਵਿਆਜ ਦੀ ਹੋ ਗਿਆ, 80,000 ਟੁੱਟ ਗਿਆ। ਚੱਲ ਕੋਈ ਨਹੀਂ।
ਜੀ ਕਰਿਆ ਆੜਤੀ ਨਾਲ ਹਿਸਾਬ ਕਿਤਾਬ?
ਹਾਂ, ਹਿਸਾਬ ਕਿਤਾਬ ਤਾਂ ਮੈਂ ਕਰਿਆ ਆ, ਪਰ ਆਪਣੇ ਘਨੀ 80,000 ਰੁਪਇਆ ਵੱਧ ਗਿਆ ਹੁਣ।
80,000? ਜੀ ਬਾਲਾ ਨਹੀਂ ਵੱਧ ਗਿਆ ਆਪਣੇ ਗਿਣੀ?
ਹਾਂ, ਉਹ ਚੱਲ ਕੋਈ ਨਹੀਂ, ਤਾਰ ਦਾਂਗੇ ਹੌਲੀ ਹੌਲੀ।
ਚਲੋ ਕੋਈ ਗੱਲ ਨਹੀਂ ਜੀ, ਰੱਬ ਮਿਹਰ ਕਰੂਗਾ, ਉੱਤਰ ਜਾਣਗੇ ਸਾਰੇ ਪੈਸੇ।
ਹਾਂ ਹਾਂ,
ਮੈਨੂੰ ਐਂ ਦੱਸੋ, ਚਾਹ ਬਣਾਉਣਾ ਤੁਹਾਡੇ ਵਾਸਤੇ?
ਚੱਲ ਬਣਾ ਲਾ, ਪੀ ਲੂੰਗਾ ਚਾਹ ਤਾਂ ਮੈਂ।
ਬੈਠੋ ਤੁਸੀਂ, ਬਣਾ ਕੇ ਲੈ ਕੇ ਆਉਣੀ ਆ ਮੈਂ।
ਹਾਂ ਕਰ ਲਾ, ਮੈਂ ਲਿਖਦਾ ਮਾੜਾ ਹਿਸਾਬ ਕਿਤਾਬ ਮੈਂ।
ਓਏ ਹਾਂ ਭਾਈ ਜਵਾਨਾ, ਕਰਿਆ ਆੜਤੀ ਨਾਲ ਸਿੱਧਾ ਬੇਦੀ?
ਹਾਂ ਬਾਪੂ, ਸੇਦਾ ਬੇਦੀ ਤਾਂ ਮੈਂ ਕਰਿਆ ਆ, ਆਪਣੇ ਘਰੀ ਹੁਣ 4-5 ਕਲਮਾਂ ਵੱਧ ਗਈਆਂ, ਪੂਰਾ 80,000 ਰੁਪਏ ਦੇਣਾ ਆਪਾਂ ਨੇ ਆੜਤੀਏ ਦਾ ਹੁਣ।
ਹੈਂ, 80,000 ਰੁਪਇਆ ਵੱਧ ਗਿਆ ਆਪਣੇ ਕਿ ਨਹੀਂ?
ਹੋਰ ਬਾਪੂ, 80,000 ਦੇਣਾ ਆਪਾਂ ਨੇ ਪੂਰਾ ਉਹਦਾ ਹੁਣ।
ਉਹ ਭਾਈ ਤੈਨੂੰ ਮੈਂ ਕਿੰਨੇ ਵਾਰੀ ਕਿਹਾ, ਤੂੰ ਦਿਮਾਗ ਤੋਂ ਕੰਮ ਲਿਆ ਕਰ ਮਾੜਾ ਮੋਟਾ ਦਿਮਾਗ ਤੋਂ। ਮੇਰੀ ਗੱਲ ਸੁਣ ਲਾ ਧਿਆਨ ਨਾਲ, ਆਪਣੇ ਬਾਹਰ ਲਿਆਂਦਾ ਮੁੰਡਾ ਅੱਧਾ ਕਿੱਲਾ ਵੇਚਦਾ, ਤੇਰੇ ਕੰਜਰਾ ਨਾਲ ਲੱਗਮਾ ਬੱਟੇ ਚੱਕਣੀਆਂ, ਤੇਰੇ ਸਹੁਰਿਆਂ ਤੋਂ ਮੰਗ ਲਾ 10 ਲੱਖ ਰੁਪਈਆ। ਉਹ ਤਾਂ ਮੇਰੀ ਗੱਲ ਮੰਨਦਾ ਨਹੀਂ ਹੁੰਦਾ, ਬਥੇਰਾ ਸਮਝਾ ਸਮਝਾ ਥੱਕ ਗਿਆ ਤੈਨੂੰ।
ਬਾਪੂ ਤੂੰ ਤਾਂ ਉਹੀ ਭਕਾਈ ਮਾਰੀ ਜਾਂਦਾ, ਤੇਰੇ ਕਹੇ ਤੋਂ ਕਿੰਨੇ ਵਾਰ ਤਾਂ ਉਹਨਾਂ ਤੋਂ ਮੈਂ ਪੈਸੇ ਮੰਗ ਲਏ। 2 ਲੱਖ ਰੁਪਇਆ ਟਰੈਕਟਰ ਵੇਲੇ ਫੜ ਕੇ ਲਿਆ, ਲੱਖ ਰੁਪਇਆ ਟਰਾਲੀ ਵੇਲੇ ਫੜ ਕੇ ਲਿਆ, ਨਾ ਇੰਨੇ ਕਿੰਨੇ ਕੁ ਦੇਈ ਜਾਣਗੇ ਮੈਨੂੰ ਪੈਸੇ ਹੁਣ ਉਹ।
ਦੇਖ ਲਾ ਓਏ ਮੇਰੇ ਸਹੁਰੀ ਦਾ ਕਿਵੇਂ ਲੱਗ ਰਿਹਾ ਬੋਲਣਾ। ਮੈਂ ਕੀ ਆਪਦੇ ਵਾਸਤੇ ਮੰਗਦਾ ਪੈਸੇ? ਹੈ ਸੰਦ ਬਣਨੇ ਤੇਰੇ ਬਣੇ ਨੇ, ਜਾਂ ਹੁਣ ਮੰਗੇਗਾ ਦੋ ਖੁੱਡ ਬਣਨਗੇ ਤੇਰੇ ਬਣਨਗੇ। ਹੈ ਹਰਜਾ ਹੁੰਦਾ, ਮੈਂ ਕੀ ਸਾਲਾ ਹਿੱਕ ਤੇ ਧਰ ਕੇ ਲੈ ਜਾਊਂਗਾ? ਜਮੀ ਨਹੀਂ ਗੱਲ ਬਣਦਾ ਮੇਰੀ।
ਉਹ ਬਾਪੂ ਉਹ ਤਾਂ ਤੇਰੀ ਗੱਲ ਠੀਕ ਆ, ਪਰ ਬੰਦਾ ਰੋਜ਼-ਰੋਜ਼ ਪੈਸੇ ਮੰਗਦਾ ਚੰਗਾ ਨਹੀਂ ਲੱਗਦਾ। ਮੈਂ ਤਾਂ ਤੈਨੂੰ ਐਂ ਕਹਿਣਾ, ਤੂੰ ਮੇਰੇ ਨਾਲ ਖੇਤ ਚੱਲਿਆ ਕਰ, ਉੱਥੇ ਆਪਾਂ ਕੰਮ ਕਰਿਆ ਕਰਾਂਗੇ। ਚਾਹੇ ਤੂੰ ਡੱਕਾ ਨਾ ਤੋੜੀ ਖੇਤ ਜਾ ਕੇ, ਮੇਰੇ ਲਵੇ ਖੜਿਆ ਰਹੀ, ਐਨੇ 'ਚ ਬਹੁਤ ਬਰਕਤ ਹੁੰਦੀ ਆ।
ਨਾ ਮੈਂ ਤੇਰੇ ਨਾਲ ਕੰਮ ਕਰਾਉਂ ਖੇਤ? ਮੈਨੂੰ ਐਂ ਦੱਸ, ਸ਼ਰਮ ਤਾਂ ਨਹੀਂ ਆਉਂਦੀ ਹੈਗੀ ਤੈਨੂੰ ਮਾੜੀ ਮੋਟੀ? ਹੈ ਤੈਨੂੰ ਤਾਂ ਭਲੇ ਮਾਸਾ ਕੀ ਲੜੇ ਅੰਦਰ ਲਵੇ, ਐਡਾ ਕੀ 20 ਕਿੱਲਾ ਦਾ ਡਾਕਾ ਵੀ ਆਪਾਂ ਦੋਏ ਕੰਮ ਧੰਦਾ ਕਰਾਂਗੇ? ਹੈ ਖੇਤ ਤੇ ਤੋਂ ਰੰਗ ਨਹੀਂ ਲੱਗਦਾ ਹੈਗਾ ਜਾ ਕੇ। ਕੋਠਾ ਦੇਖਿਆ ਕਿਵੇਂ ਸੂਰ ਬੜਾ ਹੋਇਆ ਪਿਆ, ਰੜਕਾ ਤੈ ਨਹੀਂ ਮਾਰਿਆ ਕਿਤੇ, ਹੈ ਬੋਰ ਵਾਲਾ ਥਾਂ ਥਾਂ ਨਹੀਂ ਸਮਾਰਿਆ ਕਿਤੇ। ਹਾਲੇ ਮੈਨੂੰ ਕਹਿੰਦਾ ਬਾਪੂ ਤੂੰ ਮੇਰੇ ਨਾਲ ਖੇਤ ਚੱਲਿਆ ਕਰ। ਹਾਂ ਬਸ ਕਰ, ਰਹਿਣ ਦੇ, ਮੈਨੂੰ ਨਾ ਇਹੀ ਸਲਾਹ ਦਿਆ ਕਰ। ਹਾਂ ਤੂੰ ਉਹਦੇ ਭਲੇ ਮਾਨਸਾ ਟੀਪ ਟੱਲੀ ਕਰਾ ਦੇ, ਕੋਈ ਹੋਰ ਨਹੀਂ ਜੇ ਹੈ ਨਹੀਂ ਪਾਂਡੂਏ ਆ ਤੇ ਮਿੱਟੀਏ ਫੇਰ ਦੇ, ਸੰਗ ਮੰਨ ਮਾੜੀ ਮੋਟੀ ਕੋਈ।
ਉਹ ਬਾਪੂ ਕਿੱਥੋਂ ਪਾ ਲਾਂ ਕੋਠਾ, ਰੌਲਾ ਤਾਂ ਸਾਰਾ ਪੈਸਿਆਂ ਦਾ, ਪੱਲੇ ਤਾਂ ਦਵਾਨੀ ਨਹੀਂ ਹੈਗੀ। ਮੇਰਾ ਤਾਂ ਆਪ ਜੀ ਕਰਦਾ ਨਵਾਂ ਕੋਠਾ ਪਾਵਾਂ ਮੈਂ।
ਉਹ ਕੰਜਰਾ ਅਕਲ ਨੂੰ ਹੱਥ ਮਾਰ ਮਾੜੀ ਮੋਟੀ, ਹੋਰ ਮੈਂ ਕਾਹਦੇ ਪਿੱਛੇ ਫਿਰਦਾ ਹੈ? ਮੈਂ ਤੈਨੂੰ ਇਹੀ ਕਹਿਣਾ ਕੰਜਰਾ 30-35 ਹਜ਼ਾਰੇ ਮੰਗਲਾ, ਹੋਰ ਨਹੀਂ ਕੋਠੀ ਪਾ ਲਾਂਗੇ, ਕੋਠਾ ਵਧੀਆ ਬਣ ਜੂਗਾ, ਉੱਥੇ ਬਹਿ ਜਾ ਕਰਾਂਗੇ। ਨਾ ਹੋਰ ਕਿੱਥੇ ਬੈਠਾਂਗੇ ਜਾ ਕੇ? ਬੈਠਣ ਨੂੰ ਤਾਂ ਸਾਲਾ ਥਾਂ ਨਹੀਂ ਹੈਗਾ।
ਉਹ ਬਾਪੂ ਨਾ ਪਕਾਈ ਮਾਰਿਆ ਕਰ, ਬਾਰ-ਬਾਰ ਪੈਸੇ ਮੰਗਦਾ ਬੰਦਾ ਚੰਗਾ ਨਹੀਂ ਲੱਗਦਾ, ਮੇਤੋਂ ਨਹੀਂ ਮੰਗੇ ਮੁੰਗੇ ਜਾਂਦੇ ਨਾਲੇ।
ਲੈ ਚੰਗਾ ਫਿਰ ਤੂੰ ਨਾ ਆੜੀ ਵਿੱਚ ਹੈ, ਇਹ ਤਾਂ ਮੈਨੂੰ ਇਹ ਦਾੜੀ ਹਲਿਆਉਣੀ ਪਊਗੀ ਹੁਣ। ਹਾਂ, ਵਿੱਚ ਫਾਜਾ ਨਾ ਹੁੰਦਾ, ਤੈਨੂੰ ਪੈਸੇ ਮੈਂ ਮੰਗ ਕੇ ਦਿਖਾਊਂਗਾ, ਦੇਖੀ ਕੀ ਬਣਦਾ ਫਿਰ। ਹਾਂ।
ਆ ਲਓ ਜੀ, ਚਾਹ ਬਣ ਗਈ। ਆ ਲਓ ਬਾਪੂ ਜੀ ਚਾਹ।
ਲਿਓ ਭਾਈ। ਜਵਾਕੋ, ਮੇਰੀ ਗੱਲ ਸੁਣੋ ਭਾਈ ਮਾੜੀ ਜਿਹੀ ਇੱਕ।
ਚੁੱਪ ਕਰ ਜਾ ਹੁਣ।
ਹਾਂਜੀ ਬਾਪੂ ਜੀ।
ਚੱਲ ਕੋਈ ਨਾ ਭਾਈ, ਫੇਰ ਦੱਸੂਗਾ, ਕੰਮ ਦੀ ਮਾੜਾ ਜਿਹਾ ਕੰਮ, ਮੈਂ ਹੁਣ ਭੁੱਲ ਜੇ ਗਿਆ, ਖਿਆਲ ਨਹੀਂ ਆਇਆ ਮੈਨੂੰ ਕੀ ਆ।
ਕੋਈ ਗੱਲ ਨਹੀਂ ਬਾਪੂ ਜੀ, ਮੈਂ ਇੱਥੇ ਹੀ ਖੜੀ ਹਾਂ, ਜਦੋਂ ਯਾਦ ਆਏ ਮੈਨੂੰ ਦੱਸ ਦਿਓ।
ਉਹ ਤੂੰ ਵਗ ਜਾ, ਕੋਈ ਨਹੀਂ ਕੰਮ ਕਰ ਲੈ, ਤੈਨੂੰ ਬੁਲਾ ਲੂਗਾ ਦੁਬਾਰੇ, ਕਰ ਲੈ ਕੰਮ ਜਾ।
ਠੀਕ ਹੈ ਜੀ।
ਉਹ ਬਾਪੂ ਕਿਉਂ ਮੇਰੀ ਬੇਇੱਜ਼ਤੀ ਕਰਾਉਣਾ ਤੂੰ?
ਮੂੰਹ ਤੇ ਮਰੇ ਸਾਲੇ ਦੇ, ਮੁੱਕੀ ਗੱਲ ਨਹੀਂ ਬਾਤ ਨਹੀਂ ਹੈਗੀ, ਵਿੱਚ ਫਸ ਜਾਂਦਾ ਜਦ ਮੈਂ ਗੱਲ ਕਰਨ ਲੱਗ ਰਿਹਾ, ਡੋਕਿਆਂ ਨੂੰ ਫਸੇ ਦੀ ਵਿੱਚ ਤੂੰ। ਹਾਂ, ਮਗਰ ਨਾ ਮੂਹਰੇ ਸਾਲਾ।
ਉਹ ਬਾਪ ਨਾ ਜਲੂਸ ਕਢਾਇਆ ਕਰ ਮੇਰਾ, ਤੂੰ ਵਗ ਜਾ, ਜਾ ਖੁੰਡਾ ਤੇ ਕੁਮਾਰ ਲੈ ਜਾ ਕੇ ਗੱਪਾਂ।
ਫਿਰੀ ਜਾ ਹਿੜਪ ਖਾਂਦਾ ਫੇਰ ਫਿਰੀ ਜਾ, ਸਾਲੇ ਤੋਂ ਕੁਝ ਨਹੀਂ ਬਣਨਾ ਹੈਗਾ, ਐਂ ਰਹੇਗਾ ਜੇ ਨਾ ਆਏ ਰਹੇ ਦੇਖ ਲਈ ਫਿਰ। ਹਾਂ, ਜੇ ਮੈਂ ਬਣਾ ਕੇ ਦਿੰਦਾ ਮਾੜਾ ਮੋਟਾ ਤਾਂ ਕਰ ਨਹੀਂ ਸਕਦਾ ਹੈਗਾ।
ਕੀ ਆ ਯਾਰ ਇਹ ਬੁੜਾ ਜਿਹਾ ਅੱਡ, ਮੈਂ ਤਾਂ ਆਪਦਾ ਕਮਾ ਕੇ ਖਾ ਲੂ, ਮੈਨੂੰ ਹੀ ਲੋੜ ਇਹੀ ਜਿਹੀ ਕਮਾਈ ਦੀ।
ਬਾਗੇ ਅੰਦਰ ਉਹ ਮੇਰੇ ਸਾਲੇ ਦਾ ਢਿੱਡਲ ਜਾਂ ਨਾ ਤਾਂ ਗੱਲ ਜਵਾਕਾਂ ਨਾਲ ਆਪ ਕਰਦਾ ਹੈ, ਨਾ ਮੈਨੂੰ ਕਰ ਦਿੰਦਾ। ਦੱਸੋ ਉਹ ਗੱਲ ਹੋ ਗਈ, ਨਾ ਮਗਰ ਨਾ ਮੂਹਰੇ। ਮੈਂ ਕਰਦਾ ਜਵਾਕਾਂ ਨਾਲ ਗੱਲ। ਉਹ ਆ ਗਿਆ। ਉਹ ਜਵਾਖੋ, ਉਰੇ ਆ ਪੁੱਤ, ਮਾੜਾ ਜਿਹਾ ਆਏ ਪੁੱਤ।
ਬਾਪੂ ਜੀ, ਮਾੜੇ ਕੱਪੜੇ ਤਾਰ ਲਿਆਵਾਂ ਮੈਂ ਪਹਿਲਾਂ?
ਪੁੱਤ ਫੇਰ ਤਾਰ ਲਿਓ ਕੱਪੜੇ, ਮੇਰੀ ਗੱਲ ਸੁਣੋ। ਉਹ ਭਾਈ ਮੈਂ ਤਾਂ ਐਂ ਕਹਿੰਦੀ, ਆਪਣਾ ਖੇਤ ਵਾਲਾ ਕੋਠਾ ਪਿਆ ਢਹਿਆ ਜਮੀ, ਹਾਂ ਬੇਕਾਰ ਹੋਇਆ ਪਿਆ। ਮੈਂ ਕਹਿੰਦੀ ਵੀ ਕੋਠਾ ਆਪਾਂ ਵਧੀਆ ਬਣਾਈਏ, ਚੰਗਾ ਫਰਸ਼ ਫੁਰਸ਼ ਲਾ ਕੇ ਰੰਗ ਰੁੰਗ ਕਰਾਂਗੇ ਐਨ ਵਧੀਆ, ਥੱਲੇ ਫਰਸ਼ ਲੱਗ ਜੇ, ਉੱਪਰ ਫਰਸ਼ ਲੱਗ ਜੇ, ਆਉਣ ਵਾਲਾ ਬੰਦਾ ਦੇਖੇ ਵੀ ਹਾਂ ਭਾਈ ਜ਼ਿਮੀਂਦਾਰਾਂ ਦਾ ਕੋਠਾ ਬਣਿਆ ਹੋਇਆ।
ਫਿਰ ਬਾਪੂ ਜੀ ਤੁਸੀਂ ਫਿਰ ਬਣਾ ਲਓ ਕੋਠਾ। ਐਂ ਦੱਸੋ ਮਿਸਤਰੀ ਕਦੋਂ ਲੱਗਣਗੇ? ਰੋਟੀ ਪਾਣੀ ਦੀ ਤੁਸੀਂ ਟੈਨਸ਼ਨ ਨਾ ਲਿਓ, ਉਹ ਮੈਂ ਆਪੇ ਕਰ ਦਿਆ ਕਰੂੰਗੀ।
ਉਹ ਭਾਈ ਉਹ ਤਾਂ ਗੱਲ ਠੀਕ ਆ, ਗੱਲ ਹੋਰ ਵੀ ਰਹਿ ਗਈ। ਜਦੋਂ ਕੋਠੇ ਤੇ ਚੜਿਆ ਕੱਲ ਕ ਨਾ, ਉਹ ਕੜੀ ਟੁੱਟ ਗਈ, ਕੰਜਰ ਡਿੱਗਦਾ ਡਿੱਗਦਾ ਬਚ ਗਿਆ। ਮੈਂ ਇਸ ਗੱਲ ਨੂੰ ਰੋਣਾ। ਮੈਂ ਤਾਂ ਐ ਕਹਿਣਾ ਬਣਾਵਾਂਗੇ ਤਾਂ ਹੈਗੇ ਭਾਈ, ਤੇਰੇ ਪੇਕਿਆਂ ਤੋਂ 50,000 ਰੁਪਇਆ ਲਿਆ, ਹੋਰ ਐਵੇਂ ਜਾ ਜਾਂਦੇ ਸੱਟ ਲੱਗੀ, ਹੋਰ ਕੰਮ ਵੱਧ ਜੂਗਾ ਕੋਈ, ਸਾਰਿਆਂ ਨੂੰ ਦੁੱਖ ਹੁੰਦਾ ਖੜਾ ਫਿਰ ਇਸ ਗੱਲ ਦਾ।
ਬਾਪੂ ਜੀ 50,000 ਰੁਪਇਆ?
ਹਾਂ
ਬਾਪੂ ਜੀ ਉਹ ਤਾਂ ਹਲੇ ਔਖਾ। ਬਾਪੂ ਜੀ ਪਹਿਲਾਂ ਤੁਸੀਂ ਨਾ ਤਵੀਆ ਵੇਲੇ ਲੱਖ ਰੁਪਇਆ ਉੱਥੋਂ ਮੰਗਵਾਇਆ ਸੀ, ਕਹਿੰਦੇ ਸੀ 3 ਮਹੀਨਿਆਂ 'ਚ ਮੋੜ ਦੂੰਗਾ। ਹਾਂ ਹੁਣ 6 ਮਹੀਨੇ ਲੰਘ ਗਏ, ਇਹ ਤਾਂ ਪੈਸੇ ਮੁੜੇ ਨਹੀਂ ਹੈਗੇ, ਹੋਰ 50,000 ਰੁਪਇਆ। ਬਾਪੂ ਜੀ ਔਖਾ ਹੀ ਹੈ ਇਹ ਤਾਂ, ਮੈਂ ਨਹੀਂ ਮੰਗ ਸਕਦੀ ਉਹਨਾਂ ਤੋਂ ਪੈਸੇ।
ਓਏ ਉਹ ਤਾਂ ਮੋੜਾਂਗੀ ਭਾਈ, ਹੈ ਆਪਣੀ ਕਬੀਲਦਾਰੀ ਦਾ ਤੈਨੂੰ ਪਤਾ ਕਿਹਾ ਜਾ ਆਪਣਾ ਹਿਸਾਬ ਕਿਤਾਬ ਆ, ਐ ਰੱਖਦੇ ਥੋੜੀਆਂ। ਜੇ ਚਾਰ ਮਣ ਦਾਣੇ ਵਧੀਆ ਹੋ ਗਏ ਮੋੜ ਦਾਂਗੇ ਆਪਾਂ, ਨਹੀਂ ਭਾਈ ਗਾਹਾਂ ਸਹੀ ਕਿਤੇ ਹੋਰ ਐ ਵੀ ਆਪਣਾ ਕੋਠਾ ਨਵਾਂ ਪੈ ਜਾਊਗਾ। ਹੁਣ ਜੇ ਸੱਟ ਫੇਟ ਲੱਗੀ ਮੁੰਡੇ ਦੇ ਜਾ ਜਾਂਦੀ ਹੋ ਜਾਊਗੀ ਫੇਰ ਨਾ ਭਾਈ ਮੈਨੂੰ ਕਿਹੋ ਤੁਹਾਡੀ ਮਰਜ਼ੀ ਆ।
ਬਾਪੂ ਜੀ ਤੁਹਾਡੀ ਵੀ ਗੱਲ ਠੀਕ ਹੈ, ਪਰ ਮੈਨੂੰ ਐਂ ਦੱਸੋ ਕਿੰਨੀ ਵਾਰ ਆਪਾਂ ਉਹਨਾਂ ਤੋਂ ਪੈਸੇ ਮੰਗ ਲਏ ਨਾ, ਹੁਣ ਬਾਰ-ਬਾਰ ਮੰਗਦੇ ਕੀ ਚੰਗੇ ਲੱਗਦੇ ਆ? ਬਾਪੂ ਜੀ ਮੈਨੂੰ ਤਾਂ ਮੰਗਦਿਆਂ ਨੂੰ ਸ਼ਰਮ ਆਉਂਦੀ ਆ, ਭਾਈ ਮੈਂ ਤਾਂ ਨਹੀਂ ਮੰਗ ਸਕਦੀ ਹੁਣ ਉਹਨਾਂ ਤੋਂ ਪੈਸੇ।
ਉਹ ਭਾਈ ਮੰਗਣ ਨੂੰ ਕੀ ਆਪਾਂ ਨੇ ਕਰੋੜ ਰੁਪਈਆ ਮੰਗ ਲਿਆ ਉਹਨਾਂ ਤੋਂ? ਐ ਦੱਸ ਪਹਿਲਾਂ ਮੈਂ ਕੀ ਗੱਲਾਂ ਕਰਦਾ, ਤੂੰ ਹੋਰੇ ਗੱਲਾਂ ਮਰੀ ਜਾਨੀ ਆ। ਹੈਂ
ਬਾਪੂ ਜੀ ਮੈਂ ਵੀ ਉਹੀ ਗੱਲਾਂ ਕਰ ਰਹੀ ਹਾਂ ਜਿਹੜੀਆਂ ਤੁਸੀਂ ਕਰ ਰਹੇ ਹੋ। ਬਾਪੂ ਜੀ ਅਈ ਔਖਾ ਹੋਣਾ ਤਾਂ ਹੁਣ ਪੈਸਾ ਮੰਗਣਾ, ਮੈਂ ਨਹੀਂ ਮੰਗ ਸਕਦੀ, ਉਹਨਾਂ ਦੀ ਵੀ ਕਬੀਲਦਾਰੀਆਂ ਨੇ।
ਕਿਉਂ ਮੰਗ ਕਾਹਤੋਂ ਨਹੀਂ ਸਕਦੀ ਤੂੰ ਹੈ? 6 ਕਿੱਲੇ ਸੁੱਖ ਨਾਲ ਵਾਹਣ ਦੇ ਨੇ, ਝੋਟੇ ਦਾ ਸਿਰ ਜ਼ਮੀਨ ਆ ਉਹਨਾਂ ਦੀ ਹੈ, ਕੱਲਾ ਕੱਲਾ ਮੁੰਡਾ, ਬਥੇਰੀ ਆਮਦਨ ਹੁੰਦੀ ਆ, ਮੰਗਿਆ ਕਿਉਂ ਨਹੀਂ ਜਾਂਦਾ? ਕਹੇ ਉਹਨਾਂ ਨੂੰ ਵੀ ਚਾਹੀਦੇ ਨੇ 50,000 ਰੁਪਏ।
ਬਾਪੂ ਜੀ, ਉਹਨਾਂ ਦੇ ਵੀ ਖਰਚੇ ਬਥੇਰੇ ਨੇ। ਆ ਮੇਰੀ ਭਾਬੀ ਚੰਡੀਗੜ੍ਹ ਕੋਰਸ ਕਰਨ ਲੱਗੀ ਪਈ ਆ, ਉੱਥੇ ਵੀ ਖਰਚਾ ਹੁੰਦਾ ਹੀ ਆ, ਉਹ ਕਿਹੜਾ ਫ੍ਰੀ 'ਚ ਹੋ ਜਾਂਦਾ।
ਉਹ
ਬਾਪੂ ਜੀ, ਮੈਂ ਨਹੀਂ ਮੰਗ ਸਕਦੀ ਭਈ, ਔਖਾ ਹੁਣ ਤਾਂ।
ਭਾਈ ਮੈਨੂੰ ਨਹੀਂ ਪਤਾ, ਚੁੱਪ ਕਰਕੇ 50,000 ਰੁਪਇਆ ਮੰਗ ਲਓ, ਜੇ ਨਾ ਮੰਗਿਆ ਖਬਰਦਾਰ, ਤੁਸੀਂ ਦੇਖ ਲਿਓ ਕੀ ਬਣੂ ਤੁਹਾਡੇ ਨਾਲ ਫਿਰ। ਫਿਰ ਕਹੂੰ ਕਿਹਾ ਨਹੀਂ ਹੈਗਾ। ਹਾਂ, ਮੈਂ ਕੇਰਾਂ ਗੱਲ ਕਹਿਤੀ ਤੁਹਾਨੂੰ, ਦੁਬਾਰਾ ਨਹੀਂ ਕਹਿੰਦਾ ਹੈਗਾ ਮੈਂ।
ਪਰ ਬਾਪੂ ਜੀ, ਕੀ ਕਰਾਂ ਮੈਂ?
ਹਾਂ
ਬਾਪੂ ਵੀ ਪੈਸੇ ਮੰਗੀ ਜਾਂਦਾ ਨਾ, ਮੈਂ ਉਧਰੋਂ ਮੰਗਣ ਜੋਗੀ ਆ, ਮੈਂ ਤਾਂ ਵਿੱਚ ਫਸਾਲੇ ਫਸ ਕੇ ਰਹਿ ਗਈ।
ਗਗਨ, ਗਗਨ, ਕਿਵੇਂ ਸੁੰਨ ਜੀ ਹੋਈ ਬੈਠੀ ਆ?
ਕੀ ਦੱਸਾਂ ਜੀ, ਮੈਂ ਤਾਂ ਬਾਪੂ ਦੀ ਗੱਲਾਂ ਨੂੰ ਸੋਚ-ਸੋਚ ਕੇ ਪਾਗਲ ਹੋਈ ਜਾਂਦੀ ਆ। ਬਾਪੂ ਮੈਨੂੰ ਕਹਿੰਦਾ ਖੇਤ ਨਾ ਕੋਠਾ ਪਾਉਣਾ, ਪੈਸੇ ਚਾਹੀਦੇ ਨੇ, 50,000 ਰੁਪਇਆ ਆਪਦੇ ਪੇਕਿਆਂ ਤੋਂ ਲੈ ਲਾ। ਮੈਨੂੰ ਐਂ ਦੱਸੋ, ਆ 6 ਮਹੀਨੇ ਪਹਿਲਾਂ ਜਦੋਂ ਲੱਖ ਰੁਪਇਆ ਫੜਿਆ ਸੀ, ਕਹਿੰਦੇ ਸੀ 3 ਮਹੀਨਿਆਂ 'ਚ ਮੋੜ ਦਾਂਗੇ, ਉਹ ਤਾਂ ਹਾਲੇ ਤੱਕ ਮੋੜ ਹੀ ਨਹੀਂ ਗਏ। ਹਾਲੇ ਉੱਤੋਂ ਦੀ 50,000 ਕਹਿੰਦੇ ਹੋਰ ਲਿਆ ਕੇ ਦੇ। ਮੈਂ ਕਿੱਥੋਂ ਲਿਆ ਕੇ ਦੇਵਾਂ ਉਹਨਾਂ ਤੋਂ? ਮੈਥੋਂ ਨਹੀਂ ਮੰਗੇ ਜਾਂਦੇ।
ਪਹਿਲਾਂ ਮੈਨੂੰ ਕਹਿ ਕੇ ਹਟਿਆ ਤੀ, ਮੈਂ ਤਾਂ ਟਾਲਤਾ ਦੀ ਬਾਪੂ, ਹੁਣ ਤੇਰੇ ਕੋਲ ਆ ਗਿਆ ਉਹ।
ਪਤਾ ਮੈਨੂੰ ਕੀ ਕਹਿੰਦਾ ਬਾਪੂ? ਨਾ ਉਹਨਾਂ ਦੀ ਕੀ ਕਬੀਲਦਾਰੀ ਹੈ, 6 ਕਿੱਲੇ ਨੇ। ਮੈਨੂੰ ਐਂ ਦੱਸੋ, ਬੇਸ਼ੱਕ 6 ਕਿੱਲੇ ਨੇ, ਆ ਮੇਰੀ ਮਾਂ ਉਹ ਬਿਮਾਰ ਰਹਿੰਦੀ ਆ, ਮੇਰੀ ਭਾਬੀ ਉਹ ਚੰਡੀਗੜ੍ਹ ਪੜ੍ਹਾਈ ਕਰਦੀ ਆ, ਕੋਰਸ ਕਰਦੀ ਆ, ਨਾ ਉਹ ਵੀ ਖਰਚਾ, ਮੇਰੀ ਮਾਂ ਦੀਆਂ ਦਵਾਈਆਂ ਦਾ ਖਰਚਾ। ਨਾਲੇ ਜਦੋਂ ਆਪਣਾ ਵਿਆਹ ਕੀਤਾ ਸੀ ਨਾ, ਕੀ ਨਹੀਂ ਦਿੱਤਾ ਉਹਨਾਂ ਨੇ? ਸਾਰਾ ਕੁਝ ਦਿੱਤਾ, ਹਲੇ ਤੱਕ ਨਾ ਉਹੀ ਕਰਜ਼ਾ ਨਹੀਂ ਉਤਰਿਆ ਉਹਨਾਂ ਦੇ ਸਿਰ ਤੋਂ। ਉੱਤੋਂ ਦੀ ਤੁਸੀਂ ਆਹ ਸਾਲ ਦੇ ਵਿੱਚ ਨਾ 2-3 ਵਾਰੀ ਪੈਸੇ ਮੰਗਵਾ ਲੈਂਦੇ ਹੋ, ਕਦੇ 50,000 ਮੰਗਵਾ ਲਿਆ, ਕਦੇ ਲੱਖ ਰੁਪਇਆ ਮੰਗਵਾ ਲਿਆ, ਉਹ ਵੀ ਤਾਂ ਕਿਤੇ ਹਿਸਾਬ ਕਿਤਾਬ ਹੈਗਾ ਹੀ ਆ।
ਉਹ ਮੈਨੂੰ ਤਾਂ ਸਾਰਾ ਕੁਝ ਪਤਾ, ਮੈਂ ਤਾਂ ਸਾਰੀਆਂ ਗੱਲਾਂ ਸਮਝਦਾ, ਪਰ ਬਾਪੂ ਨੂੰ ਕੌਣ ਸਮਝਾਵੇ, ਉਹ ਨਹੀਂ ਸਮਝਦਾ ਹੈਗਾ।
ਮੈਨੂੰ ਨਹੀਂ ਪਤਾ ਜੀ, ਬਾਪੂ ਨਾਲ ਤਾਂ ਤੁਹਾਨੂੰ ਗੱਲ ਕਰਨੀ ਪਊਗੀ, ਜਿਵੇਂ ਮਰਜ਼ੀ ਸਮਝਾਓ ਨਾ ਸਮਝਾਓ, ਭਈ ਮੈਂ ਆਪਦੇ ਪੇਕੇ ਤੋਂ ਪੈਸੇ ਨਹੀਂ ਮੰਗ ਸਕਦੀ ਹੋਰ।
ਚੱਲ ਕੋਈ ਨਹੀਂ, ਦਿਮਾਗ ਤੇ ਵਜਨ ਨਾ ਪਾ, ਮੈਂ ਬਾਪੂ ਨਾਲ ਆਪੇ ਗੱਲ ਕਰ ਲੈਣਾ, ਉਹਨੂੰ ਸਮਝਾ ਦੂੰ ਮੈਂ, ਕੋਈ ਨਹੀਂ।
ਕਰ ਲਓ ਜਾ ਕੇ ਬਾਪੂ ਨਾਲ ਗੱਲ।
ਮੈਂ ਕਰਦਾ ਗੱਲ ਮੈਂ। ਆ ਲੱਗ ਰਿਹਾ ਬੀ ਤੇ ਪਾਣੀ ਪਾਉਣੇ ਨਾਲ ਕਰਨੇ ਗੱਲ। ਓ ਬਾਪੂ, ਬਾਪੂ, ਤਾਂ ਗਗਨ ਨੂੰ ਪੈਸਿਆਂ ਨੂੰ ਕਿਹਾ ਤੀ।
ਹਾਂ, ਲੱਗੀ ਉਂਗਲ ਹੈਨਾ, ਚੌਥੀ ਸਾਰੀ ਗੱਲ ਤੇਰੇ ਲਵੇ।
ਉਹ ਯਾਰ ਉਂਗਲ ਕੀ ਲੱਗਣੀ ਆ, ਉਹਨੇ ਬਾਈ ਫੋਨ ਕਰਿਆ ਤੀ, ਉਹ ਕਹਿੰਦੇ ਸਾਡੇ ਕੋਲੇ ਕੋਈ ਪੈਸਾ ਨਹੀਂ, ਉਹਨਾਂ ਦਾ ਹੱਥ ਟਾਈਟ ਚੱਲ ਰਿਹਾ ਹੁਣ।
ਓਏ ਮੈਂ ਜਾਣਦਾ ਉਹਨੂੰ, ਓਏ ਉਹਨੇ ਕਿਤੇ ਫੋਨ ਨਹੀਂ ਕਰਿਆ, ਸਭ ਬਹਾਨੇ ਲਾਉਂਦੀ ਆ ਉਹ।
ਉਹ ਬਾਪੂ ਬਹਾਨੇ ਨਹੀਂ ਲਾਉਂਦੀ, ਉਹਨੇ ਗੱਲ ਕਰੀ ਤੀ, ਉਹਦੀ ਭਰਜਾਈ ਚੰਡੀਗੜ੍ਹ ਕੋਈ ਬਾਹਰਲਾ ਕੋਰਸ ਕਰਦੀ ਆ, ਉਹ ਤੇ ਉਹਨਾਂ ਦਾ ਪੈਸਾ ਖਰਚ ਹੋ ਰਿਹਾ ਹੁਣ। ਹੁਣ ਕਹਿੰਦੇ ਹੈ ਨਹੀਂ ਸਾਡੇ ਕੋਲੇ ਕੋਈ ਪੈਸਾ।
ਉਹ ਮੈਨੂੰ ਨਹੀਂ ਪਤਾ ਕੋਰਸ ਦਾ ਕਰਦੀ ਆ ਚਾਹੇ ਕੁਛ ਕਰਦੀ ਆ, ਚੁੱਪ ਕਰਕੇ 50,000 ਲਿਆ ਦੇ, ਕਹਿ ਜਾ ਕੇ ਉਹਨੂੰ। ਜਮੀ ਨਹੀਂ ਸਮਝਦਾ ਹੈਗਾ, ਮੈਂ ਕਾਦਾ ਲੱਗ ਰਿਹਾ ਮੱਥਾ ਮਾਰ ਦੇਣ ਨਾਲ, ਤੇ ਤੂੰ ਕਿਹਾ ਨਹੀਂ ਜਾਂਦਾ, ਮੂੰਹ ਟੁੱਟੇ ਤੇਰਾ, ਉਹੀ ਮਿੰਡ ਮਿੰਡ ਕਰੀ ਜਾਂਦਾ ਸਾਲਾ।
ਉਹ ਯਾਰ ਮੇਰਾ ਮੇਰਾ ਕਿਉਂ ਜਲੂਸ ਕਢਾਉਣਾ ਬਾਪੂ ਤੋਂ?
ਹਾਂ, ਸਾਲੇ ਦੇ ਮੂੰਹ ਭੰਨ ਨੂੰ ਮਾਰ ਕੇ ਖੁੰਡਾ ਮੈਂ, ਜ਼ਮੀਨ ਸੁਣਦਾ ਗੱਲ ਮੇਰੀ ਹੈ? ਤੇਰਾ ਹਰਜਾ ਹੁੰਦਾ, ਤੂੰ ਕਹਿ ਦੇ ਵੀ ਲਿਆ ਦੇ ਜਾ ਕੇ ਕੋਠਾ ਪਾ ਲਾਂਗੇ ਹੈ।
ਆਹੋ ਕਹੇ ਇਹਦੇ ਨਾਲੇ ਹੋਰ।
ਮੈਂ ਤੇਰੇ ਪਿੱਛੇ ਹੀ ਫਿਰਦਾ, ਮੈਂ ਕੀ ਹਿੱਕ ਤੇ ਧਰ ਕੇ ਲੈ ਜੂੰਗਾ ਸਾਲਾ, ਤੂੰ ਹੀ ਵਰਤੇਗਾ ਕੋਠੇ ਨੂੰ। ਕਿੰਨੀ ਕਹਦੇ ਕਿੰਨੀ ਨਾ ਕਹਦੇ, ਉਹ ਜ਼ਮੀਨ ਹੀ ਬੁੱਥ 'ਚ ਵੜਦੀ ਇਹਦੇ ਮੁੰਡੇ ਦੇ ਹੈ। ਵੀ ਤੇ ਤਾਂ ਕਹਿਣੀ ਆ ਮਾੜਾ ਜਿਹਾ ਮੂੰਹ ਹਿਲਾਉਣਾ, ਲਿਆ ਦੂਗੀ 50,000 ਰੁਪਈਆ, ਬਥੇਰੀ ਫਸਲ ਹੁੰਦੀ ਉਹਨਾਂ ਦੇ। ਤੇਰੇ 3 ਕਿੱਲਿਆਂ 'ਚ ਬਣਦਾ ਨਹੀਂ ਕੁਛ, ਅਗਲੇ ਦੇ ਹੈਗੇ ਵਾਹਣ ਵਧੀਆ, ਚੱਲ 6 ਕਿੱਲੇ ਹੈ ਵੀ ਲਿਆ ਤੂੰ ਮੰਗਾ ਲਿਆ ਜਾ ਕੇ ਦੱਸ। ਬੇਅਕਲ ਨਾ ਹੋਵੇ ਜੇ ਕਿਸੇ ਥਾਂ ਦਾ।
ਪਤਾ ਨਹੀਂ ਇਹਨਾਂ ਨੇ ਗੱਲ ਕੀਤੀ ਹੋਊਗੀ ਡੈਡੀ ਨਾਲ, ਪਤਾ ਨਹੀਂ ਨਹੀਂ ਕੀਤੀ। ਹਾਂ, ਆਹ ਆ ਗਏ ਜੀ ਤੁਸੀਂ? ਕੀ ਕਹਿੰਦੇ ਬਾਪੂ?
ਹਾਂ, ਆ ਗਿਆ ਮੈਂ ਤਾਂ।
ਕਰੀ ਗੱਲ ਤੁਹਾਨੇ?
ਉਹ ਕਰੀ ਤੀ ਗੱਲ ਤਾਂ ਮੇਰੇ ਵੀ ਗਲ ਪੈ ਗਿਆ।
ਕੀ ਕਹਿੰਦੇ ਹੁਣ?
ਕਹਿਣਾ ਕੀ ਹੈ, ਕਹਿੰਦਾ ਵੀ ਕਹਿ ਜਾ ਕੇ ਆਪਦੇ ਘਰ ਇਹਨੂੰ ਪੈਸੇ ਮੰਗਾਓ ਤੂੰ।
ਜਮੀ ਹੱਦ ਹੋਈ ਪਈ ਆ ਜੀ ਬਾਪੂ ਵਾਲੀ। ਨਾ ਕਿਵੇਂ ਬਾਰ-ਬਾਰ ਪੈਸੇ ਮੰਗੀ ਚੱਲਾਂ? ਨਾ ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਉਦੋਂ ਦੇਖ ਲਓ ਬਾਪੂ ਨੇ ਕਹਿ ਕਹਿ ਕੇ ਨਾ ਆਪਦੀ ਪਸੰਦੀਦਾਰ ਚੀਜ਼ਾਂ ਸਾਰੀਆਂ ਪਵਾਈਆਂ ਨੇ ਘਰ 'ਚ, ਵੀ ਆਹ ਵੀ ਚਾਹੀਦਾ, ਉਹ ਵੀ ਚਾਹੀਦਾ। ਉਦੋਂ ਨਹੀਂ ਉਹਨਾਂ ਨੇ ਨਾ ਕਹੀ। ਫਿਰ ਕਿੰਨੀ ਵਾਰੀ ਪੈਸੇ ਮੰਗ ਲਏ, ਉਹਨਾਂ ਨੇ ਉਦੋਂ ਨਹੀਂ ਨਾ ਕਹੀ। ਨਾ ਹੁਣ ਬਾਰ-ਬਾਰ ਕਿੰਨਾ ਕੁ ਪੈਸੇ ਦੇਈ ਜਾਣਗੇ ਉਹ?
ਉਹ ਮੈਨੂੰ ਤਾਂ ਪਤਾ, ਮੈਨੂੰ ਤਾਂ ਬਸ਼ਰਮ ਹੀ ਆਉਂਦੀ ਆ ਕਹਿੰਦੇ ਨੂੰ ਵੀ। ਹੁਣ ਬਾਪੂ ਨੂੰ ਕੌਣ ਸਮਝਾਵੇ, ਉਹ ਨਹੀਂ ਮੰਨਦਾ ਹੈਗਾ।
ਜੀ ਸਮਝਾਉਣਾ ਤਾਂ ਪਊਗਾ, ਠੀਕ ਹੈ ਨਾ? ਸਮਝਾਓ ਤੁਸੀਂ ਬਾਪੂ ਨੂੰ ਨਾ, ਅਸੀਂ ਬਾਰ-ਬਾਰ ਕਿੰਨਾ ਕੁ ਦਾਜ ਦੇਈ ਜਾਵਾਂਗੇ?
ਲੈ ਹੈ ਦੇਖ, ਦਾਜ ਮੰਗ ਕੌਣ ਰਿਹਾ?
ਹੋਰ ਕੀ ਮੰਗ ਰਹੇ ਤੁਸੀਂ? ਦਾਜ ਹੀ ਆ ਇਹ।
ਉਹ ਯਾਰ ਹੱਥਦਾਰ ਪੈਸੇ ਮੰਗਦੇ ਆ, ਕੋਈ ਦਾਜ ਨਹੀਂ ਹੈਗਾ, ਮੋੜ ਦਾਂਗੇ ਕੋਈ ਨਹੀਂ।
ਪਤਾ ਨਹੀਂ ਕਦੋਂ ਮੋੜੋਗੇ, ਨਾਲੇ ਪਹਿਲਾਂ ਕਿੰਨੇ ਕੁ ਮੋੜਤੇ ਤੁਸੀਂ।
ਯਾਰ ਮਿਹਣੇ ਕਿਉਂ ਮਾਰਦੀ ਆ ਮੈਨੂੰ ਤੂੰ? ਇੱਕ ਵਾਰੀ ਬੇਬੇ ਨਾਲ ਗੱਲ ਤਾਂ ਕਰਕੇ ਦੇਖ ਲਾ।
ਇੱਕ ਗੱਲ ਕਹਾਂ ਜੀ, ਬਾਪੂ ਦੇ ਨਾ ਲਾਲਚ ਦਾ ਘੜਾ ਭਰੀ ਜਾਂਦਾ ਹੁਣ। ਨਾ ਬੇਬੇ ਨਾਲ ਹੁਣ ਮੈਂ ਕੀ ਗੱਲ ਕਰਾਂ?
ਦੇਖੀ, ਮੇਰੇ ਕਹਿਣ ਤੇ ਇੱਕ ਵਾਰੀ ਬੇਬੇ ਨਾਲ ਗੱਲ ਕਰਕੇ ਦੇਖ ਲੈ, ਪਲੀਜ਼, ਬੇਨਤੀ ਆ ਤੈਨੂੰ ਮੇਰੀ, ਕਰ ਲਾ ਗੱਲ।
ਇੱਕ ਗੱਲ ਕਹਾਂ, ਸਿਰਫ ਤੁਹਾਡੇ ਕਰਕੇ ਗੱਲ ਕਰਨ ਨੂੰ ਤਿਆਰ ਹੋਈ ਆ ਮੈਂ। ਨਹੀਂ ਬਾਪੂ ਤਾਂ ਪਤਾ ਮੈਨੂੰ ਕਿਵੇਂ ਧਮਕੀਆਂ ਦਿੰਦਾ ਸੀ ਵੀ ਜੇ ਤੂੰ ਆਪਦੇ ਘਰੋਂ ਨਾ ਪੈਸੇ ਲੈ ਕੇ ਆਈ ਨਾ, ਫਿਰ ਤੂੰ ਦੇਖੀ। ਨਾ ਕੀ ਦੇਖਦੀ ਮੈਂ?
ਆ ਚੱਲ ਬਾਪੂ ਵੱਲੋਂ ਮੈਂ ਗਲਤੀ ਮੰਨ ਲੈਣਾ, ਕਰ ਲਾ ਗੱਲ, ਜੇ ਦੇ ਤੇ ਠੀਕ ਆ, ਨਹੀਂ ਫਿਰ ਸਾਰਾਂਗੇ, ਹੋਰ ਕੀ ਆ।
ਚਲੋ ਕੋਈ ਗੱਲ ਨਹੀਂ ਜੀ,
ਹਾਂ ਚੱਲ ਦੱਸੀ ਮੈਨੂੰ ਫਿਰ।
ਦੇਖਦੀ ਆ ਮੈਂ ਵੀ ਬੇਬੇ ਨਾਲ ਗੱਲ ਕਰਕੇ।
ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ। ਹਾਂ ਮੈਂ ਤਾਂ ਠੀਕ ਆ, ਤੂੰ ਦੱਸ ਠੀਕ ਠਾਕ? ਹਾਂ, ਹੋਰ ਨਾਜਰ ਠੀਕ ਹੈ? ਤੇਰੇ ਬਾਪੂ? ਅੱਛਾ, ਸਾਰੇ ਠੀਕ ਠਾਕ ਨੇ, ਠੀਕ ਹੈ। ਹੋਰ ਦੱਸ ਫਿਰ, ਕਿਵੇਂ ਯਾਦ ਕਰ ਲਿਆ ਮਾਂ ਨੂੰ? ਹੈਂ? ਪੈਸੇ? ਪੈਸੇ ਤਾਂ ਦੇਖ ਪੁੱਤ ਹੁਣ ਤੈਨੂੰ ਪਤਾ ਹੀ ਹੈ, ਹੈਂ। ਦੇਖ ਪਹਿਲਾਂ ਤੈਨੂੰ ਲੱਖ ਰੁਪਈਆ ਦੇ ਕੇ ਹਟਿਆ 6 ਮਹੀਨੇ ਪਹਿਲਾਂ, ਹੈਂ। ਆ ਹੁਣ ਤੇਰੀ 50,000 ਤੇਰੀ ਭਾਬੀ ਦੀ ਫੀਸ ਭਰਤੀ। ਭਈ ਨਾ ਦੇਖ ਹੁਣ ਤਾਂ ਕੋਈ ਪੈਸਾ ਨਹੀਂ ਹੈਗਾ, ਐਵੇਂ ਤੈਨੂੰ ਮੈਂ ਕਹਿਣਾ ਪੁੱਤ, ਹੁਣ ਤੈਨੂੰ ਐਵੇਂ ਹੀਲਾ ਕਿੱਥੋਂ ਕਰਾਂ, ਹੈਂ? ਉਰਾਂ ਪਰਾਂ ਤੂੰ ਦੱਸ ਹੁਣ ਰੋਜ਼ ਕਿੱਥੋਂ ਮੰਗਾਂਗੇ ਅਸੀਂ ਪੈਸੇ? ਕੋਈ ਨਾ, ਫਿਰ ਤੂੰ ਕਹਿ ਦੇ ਤੇਰੇ ਬਾਪੂ ਨੂੰ ਵੀ ਭਈ ਹੈ ਨਹੀਂ ਗੇ ਪੈਸੇ, ਵੀ ਹੁਣ ਐ ਵਾਰੀ ਵਾਰੀ ਕਿੱਥੋਂ ਦੇਈ ਜਾਵਾਂਗੇ।
ਹਾਂ, ਨਾ ਚੱਲ ਵਾਲੀ ਤਾਂ ਕੋਈ ਗੱਲ ਨਹੀਂ, ਦੇਖ ਜੇ ਹੁੰਦੇ ਮੈਂ ਦੇ ਦਿੰਦੀ, ਮੈਂ ਜਵਾਬ ਨਹੀਂ ਦਿੰਦੀ ਤੀ, ਐਵੇਂ ਤੈਨੂੰ ਕਹਿ ਦਾਂ। ਪਰ ਹੁਣ ਤੈਨੂੰ ਪਤਾ ਹੀ ਮੇਰਾ ਹੱਥ ਨਹੀਂ ਕਿਸੇ ਪਾਸੇ ਪੈਂਦਾ। ਮੈਂ ਪਹਿਲਾਂ ਦੇਈ ਬੈਠੀ ਆ ਪੁੱਤ, ਦੇਖ ਤੈਨੂੰ ਪੈਸੇ, ਹੁਣ ਵਾਰੀ ਵਾਰੀ ਪੈਸੇ ਤੈਨੂੰ ਪਤਾ ਕਿੱਥੋਂ ਮਿਲਣਗੇ? ਉਹ ਹੋਰ ਡੰਗ ਸਾਰ ਲੈਣ ਕਿਸੇ ਪਾਸੇ ਲਾਹੌਰ, ਹੁਣ ਉਹਨਾਂ ਦੇ ਰਿਸ਼ਤੇਦਾਰ ਹੋਣੇ ਕੋਈ, ਉਹਨਾਂ ਨੂੰ ਸਵਾਲ ਪਾ ਦੇਣ, ਤੇਰੇ ਬਾਪੂ ਨੂੰ ਕਹਿ ਦੀ ਤੂੰ। ਹਾਂ, ਜੇ ਕਦੇ ਫੇਰ ਹੋਏ, ਕੋਈ ਨਹੀਂ, ਜੇ ਕਦੇ ਹੋਏ ਤਾਂ ਦੇਖ ਜ਼ਰੂਰ ਡੰਗ ਸਾਰੂੰਗੀ, ਪਰ ਹੁਣ ਨਹੀਂ। ਹੁਣ ਤਾਂ ਮੇਰੇ ਵੀ ਹੱਥ ਖੜੇ ਨੇ, ਬਹੁਤ ਕਬੀਲਦਾਰੀ ਆਪਣੀ ਟਾਈਟ ਹੈਗੀ। ਹਾਂ ਪੁੱਤ, ਹੁਣ ਨਹੀਂ ਮੈਂ ਦੇ ਸਕਦੀ।
ਚਲ ਕੋਈ ਗੱਲ ਨਹੀਂ ਬੇਬੇ, ਸਮਝਦੀ ਹਾਂ ਮੈਂ ਤੁਹਾਡੀ ਮਜਬੂਰੀ ਵੀ। ਨਾ ਨਾ, ਕੋਈ ਗੱਲ ਨਹੀਂ, ਅਸੀਂ ਆਪੇ ਦੇਖ ਲਾਂਗੇ। ਚਲ ਚੰਗਾ ਬੇਬੇ, ਧਿਆਨ ਰੱਖੀ, ਠੀਕ ਹੈ? ਤੂੰ ਆਪਦਾ, ਬਾਈ ਦਾ ਵੀ ਧਿਆਨ ਰੱਖੀ। ਚਲ ਚੰਗਾ, ਇਹ ਆ ਗਏ, ਮੈਂ ਫੇਰ ਗੱਲ ਕਰਦੀ ਹਾਂ ਮੰਮੀ ਤੁਹਾਡੇ ਨਾਲ।
ਕਰੀ ਦੀ ਗੱਲ ਬੇਬੇ ਨਾਲ?
ਹਾਂ।
ਕੀ ਕਹਿੰਦੀ?
ਮੰਮੀ ਨਾਲ ਹੀ ਗੱਲ ਕਰ ਰਹੀ ਸੀ। ਉਹਨਾਂ ਨੇ ਤਾਂ ਜਵਾਬ ਦਿੱਤਾ, ਕਹਿੰਦੇ ਆਹ ਹੁਣੀ ਕਾਲੇ ਦੀ ਘਰ ਵਾਲੀ ਦੀ ਨਾ 50,000 ਫੀਸ ਭਰ ਕੇ ਹਟਿਆ, ਉਹਨਾਂ ਕੋਲੇ ਹਲੇ ਹੈ ਨਹੀਂ ਗੇ ਪੈਸੇ।
ਹੁਣ ਬਾਪੂ ਨੂੰ ਕੀ ਕਹੂੰਗਾ ਮੈਂ?
ਹੁਣ ਮੈਂ ਵੀ ਕੀ ਕਰ ਸਕਦੀ ਹਾਂ? ਤੁਹਾਡੇ ਕਹੇ ਤੇ ਮੈਂ ਫੋਨ ਕੀਤਾ ਨਾ, ਜਾਂ ਨਾ ਕਰਿਆ ਹੋਵੇ ਤੁਸੀਂ ਤਾਂ ਕਹੋ। ਹੁਣ ਤੁਹਾਡੇ ਕਹੇ ਤੇ ਫੋਨ ਵੀ ਕਰਤਾ, ਹੁਣ ਅਗਲੇ ਦੀ ਵੀ ਮਜਬੂਰੀ ਨੇ, ਅਗਲੇ ਕੋਲੇ ਹੈ ਨਹੀਂ, ਹੁਣ ਮੈਂ ਧੱਕੇ ਨਾਲ ਉਹਨਾਂ ਤੋਂ ਪੈਸੇ ਮੰਗ ਲਾਂ?
ਉਹ ਤੇਰੀ ਗੱਲ ਤਾਂ ਠੀਕ ਆ, ਬਾਪੂ ਮੇਰੇ ਗਲ ਪਊਗਾ ਤਾਂ ਮੈਨੂੰ ਬਹੁਤ ਪੁੱਠਾ ਸਿੱਧਾ ਬੋਲਣ ਲੱਗ ਰਿਹਾ ਤੀ ਹੁਣ।
ਮੇਰੇ ਕਿਹੜਾ ਪੈਂਦੇ ਨਹੀਂ ਹੈਗੇ, ਹੁਣ ਕੋਈ ਡਾਕਾ ਮਾਰ ਲਈ ਆਪਾਂ?
ਉਹ ਮੈਂ ਸਮਝਦਾ ਤੂੰ ਸਮਝਦੀ ਆ ਇਹ ਗੱਲ, ਪਰ ਉਹ ਲਾਲਚੀ ਨੂੰ ਕੌਣ ਸਮਝਾਵੇ? ਉਹ ਨਹੀਂ ਸਮਝਦਾ ਇਹ ਗੱਲ। ਉਹਨੂੰ ਤਾਂ ਐਂ ਪਤਾ ਉਹਨਾਂ ਕੋਲ ਕਿਹੜੀ ਖੱਡ ਆ, ਉੱਥੋਂ ਪੱਟੀ ਜਾਣਗੇ, ਲਿਆਈ ਦੇਣਗੇ ਬਸ।
ਭਾਈ ਦੇਖੋ, ਜਿਵੇਂ ਮਰਜ਼ੀ ਗੱਲ ਕਰੋ ਨਾ ਕਰੋ, ਮੈਂ ਤਾਂ ਘਰੇ ਗੱਲ ਕਰਕੇ ਦੇਖ ਲਈ, ਉਹਨਾਂ ਕੋਲ ਤਾਂ ਹੈ ਨਹੀਂ ਹਲੇ ਪੈਸੇ।
ਚਲ ਠੀਕ ਹੈ, ਬਾਪੂ ਨੂੰ ਮੈਂ ਕਲੀਅਰ ਕਰ ਦੂੰਗਾ। ਦੇਖ ਬਾਪੂ, ਮੇਰੇ ਸਹੁਰਿਆਂ ਕੋਲੇ ਕੋਈ ਪੈਸਾ ਨਹੀਂ ਹੈਗਾ ਹੁਣ। ਉਹਨਾਂ ਨੇ ਪਹਿਲਾਂ ਹੈਗੇ ਤੇ ਦੇ ਤੇ, ਹੁਣ ਅਗਲਾ ਹੱਥ ਟਾਈਟ ਆ, ਹੁਣ ਨਹੀਂ ਉਹ ਦੇ ਸਕਦੇ।
ਹਾਂ, ਜਦੋਂ ਆਪ ਮੋੜਨਗੇ ਨਾ ਪੈਸੇ, ਕਿ ਉਹਦੇ ਵਿੱਚੋਂ ਚਾਹੇ ਤੁਸੀਂ ਰੱਖ ਲਿਓ।
ਚਲ ਠੀਕ ਆ, ਕੋਈ ਨਹੀਂ, ਕਰਦਾ ਗੱਲ ਜਾ ਕੇ ਬਾਪੂ ਨਾਲ ਮੈਂ।
ਦੱਸ, ਮੇਰੇ ਘਰ ਦੇ ਤਾਂ ਪਹਿਲੇ ਹੀ ਔਖੇ ਇੰਨੇ ਨੇ, ਇਹਨਾਂ ਨੂੰ ਹੋਰ ਤਾਂ ਪਾਉਣ ਨੂੰ ਹੋਏ ਪਏ ਨੇ।
ਆਇਆ ਨਹੀਂ ਹੈਗਾ, ਅੰਦਰੇ ਬੜਾ ਬੈਠਾ। ਚੱਲ ਦੇਖਦਾ, ਕੁਛ ਤਾਂ ਰਾਏ ਕਰਕੇ ਆਊਗਾ। ਕਾਂ ਨੂੰ ਕੰਜਰ ਬਸ ਸੁੱਡ ਵਾਲਾ ਜਮੀ ਨਹੀਂ ਕਹਿੰਦਾ, ਤੋੜ ਕੇ ਨਹੀਂ ਕਹਿੰਦਾ, ਮਾੜਾ ਮੋਟਾ ਤੋੜ ਕੇ ਡਰਦਾ ਉਹ ਤੋਂ। ਹੋਰ ਹੁਣ ਜਮੀ ਨੀ ਨੱਕ ਤੇ ਮੱਖੀ ਬੈਠਣਾ। ਉਹ ਮੁੰਡਿਆ, ਉਰੇ ਆ, ਉਰੇ ਮਿਲ।
ਹਾਂ ਬਾਪੂ।
ਕਿਉਂ, ਬਣੀ ਗੱਲ ਕੁਛ ਨਾ ਕੋਈ ਕਿਹਾ ਕੁਛ ਹੋਏ?
ਉਹ ਬਾਈ ਉਰੇ ਕਰੀਏ ਤੇ ਆਪਦੀ ਮਾਂ ਨਾਲ ਗੱਲ।
ਹਾਂ।
ਉਹ ਕਹਿੰਦੇ ਸਾਡਾ ਤਾਂ ਹੱਥ ਟਾਈਟ ਚੱਲਦਾ, ਸਾਡੇ ਚ ਹੁਣ ਗੁੰਜਾਇਸ਼ ਹੈ ਨਹੀਂ, ਅਸੀਂ ਕਹਿੰਦੇ ਪੈਸੇ ਸਾਡੀ ਨੂੰਹ ਤੇ ਲਾਤੇ।
ਓਏ ਕੰਜਰਾ, ਬਹਾਨੇ ਨੇ, ਬਹਾਨੇ ਮਾਰਦੇ ਨੇ ਸਾਰੇ। ਆਹੋ, ਕਿ ਨੂੰ ਤੇ ਪੈਸੇ ਹੀ ਲਾਇਆ ਉਹਨੇ।
ਉਹ ਬਾਪੂ, ਮੇਰੇ ਹੁੰਦੇ ਗੱਲ ਕਰੀ ਆ, ਮੇਰੀ ਸੱਸ ਨੇ ਇਹੀ ਗੱਲ ਕਹੀ ਤੀ ਵੀ ਭਾਈ ਹੁਣ ਸਾਡੇ 'ਚ ਗੁੰਜਾਇਸ਼ ਹੈ ਨਹੀਂ, ਫੇਰ ਕਰ ਦਾਂਗੇ ਅਸੀਂ।
ਲੈ ਤੂੰ ਐ ਕਰ ਫਿਰ, ਹੁਣ ਤੂੰ ਸਾਈਡ ਤੇ ਹੋ ਜਾ, ਤੂੰ ਨਾ ਵਿੱਚ ਆਈ ਹੁਣ। ਹੈ ਪੈਸੇ ਤਾਂ ਮੈਂ ਮੰਗ ਕੇ ਦਿਖਾਊਂਗਾ, ਦੇਖੀ ਪਹਿਲੇ ਝੂਟੇ ਪੈਸੇ ਆਉਣਗੇ, ਕੀ ਬਣਦਾ ਹੁਣ।
ਉਹ ਬਾਪੂ ਰਹਿਣ ਦੇ ਯਾਰ, ਆਪਾਂ ਨੇ ਕੋਠੀ ਪਾਉਣਾ, ਕਿਸੇ ਹੋਰ ਤੋਂ ਫੜ ਲਾਂਗੇ 20-50 ਹਜ਼ਾਰ ਰੁਪਈਆ, ਉਹਨਾਂ ਪਾ ਲਾਂਗੇ।
ਉਹਨਾਂ ਤੋਂ ਨਾ ਫੜੀ, ਪਰ ਹੋਰ ਤੋਂ ਕੰਜਰਾ ਤੂੰ ਵਿਆਜ ਦਿੰਦਾ ਫਿਰੇਗਾ, ਉੱਥੇ ਤੇਰੇ ਫਰੀ ਆਉਣਗੇ।
ਜ਼ਮੀਨੀ ਅਕਲ ਨੂੰ ਹੱਥ ਮਾਰਦਾ ਉਹ, ਮੈਂ ਕਿਹੜੇ ਪਾਸੇ ਫਿਰਦਾ, ਤੂੰ ਹੋਰੇ ਜਾਈ ਜਾਂਦਾ ਕਿਸੇ ਪਾਸੇ ਹੈਂ।
ਮੰਗ ਲੈ ਫਿਰ, ਮੰਗ ਲੈ, ਜਾ ਆਪੇ ਮੰਗ ਲੈ, ਮੈਨੂੰ ਨਾ ਵਿੱਚ ਲੈ ਫਿਰ।
ਲੈ ਤੂੰ ਨਾ ਆੜੀ ਵਿੱਚ ਫਿਰ ਵਿੱਚ ਅੜ ਜਾਣਾ ਫਾਨੇ ਜੋ, ਮੈਂ ਆਪੇ ਕਹੂੰਗਾ ਹੁਣ ਹੈਂ। ਕੰਜਰ ਜ਼ਮੀਨੀ ਤੋੜ ਕੇ ਕਹਿੰਦਾ ਵੀ ਮਾੜਾ ਮੋਟਾ ਕਹਦੇ ਤੋੜ ਕੇ ਮੰਨੋ ਪੈਂਦੀ ਹੈ, ਇਹ ਦੇ ਦੇਣਗੇ ਉਹਨਾਂ ਨੂੰ ਹੈਂ। ਹਾਂ ਗੱਲ ਆ ਕੋਈ ਹੈ।
ਉਹ ਬਾਪੂ ਨਹੀਂ ਦਿਖਦਾ ਹੈਗਾ, ਬਾਪੂ ਕਿੱਧਰ ਲੰਘ ਗਿਆ?
ਮੈਨੂੰ ਕੀ ਪਤਾ ਜੀ, ਮੈਨੂੰ ਕੀ ਦੱਸ ਕੇ ਜਾਂਦੇ ਨੇ ਬਾਪੂ, ਨਾਲੇ ਮੇਰੇ ਕਿਨੇ ਵੇਖ ਕੇ ਦੋਵੇਂ ਮੂੰਹ ਫੁਲਾ ਲੈਂਦੇ ਨੇ। ਹਾਂ
ਉਹ ਤਾਂ ਹੁਣ ਮੇਰੇ ਕਨੀ ਵੀ ਫਲਾਉਂਦਾ, ਤੇਰੇ ਇਕੱਲੇ ਕਨੀ ਥੋੜੀ ਆ, ਉਹ ਤਾਂ ਮੇਰੇ ਕਨੀ ਵੀ ਮੂੰਹ ਫਲਾਉਂਦਾ।
ਲੋ ਯਾਦ ਕੀਤਾ ਸੀ, ਆ ਗਏ ਤੁਹਾਡੇ ਬਾਪੂ ਜੀ।
ਲੈ ਆ ਆਉਂਦਾ ਤਾਂ ਕੁਛ ਨਾ ਕੁਛ ਬੋਲੂਗੀ ਆ ਕੇ, ਹੁਣ ਦੇਖ ਲਈ, ਚੁੱਪ ਰਹੀ ਨਾਲ ਤੂੰ ਨਾ ਬੋਲੀ ਜੇ ਕੁਛ ਬੋਲਿਆ, ਠੀਕ ਆ ਨਾ? ਬਹਿ ਜਾ ਬਾਪੂ।
ਉਹ ਨਾਜਰਾ ਆ ਚੱਕ ਭਾਈ ਕਾਗਜ਼ ਵਕੀਲ ਨੇ ਦਿੱਤੇ ਨੇ, ਆ ਜਿੱਥੇ ਜਿੱਥੇ ਨਿਸ਼ਾਨੀਆਂ ਲਾਈਆਂ ਨੇ ਸਾਈਨ ਕਰਾ ਲਾ, ਜਾ ਫੜ।
ਹਾਂ ਬਾਪੂ। ਉਹ ਸਾਈਨ ਤਾਂ ਕਰਾ ਲੂੰਗਾ, ਇਹ ਕਾਗਜ਼ ਕਾਹਦੇ ਨੇ ਪਰ?
ਤਲਾਕ ਦੇ ਨੇ, ਹੋਰ ਕਾਹਦੇ ਨੇ? ਸਾਈਨ ਕਰ ਆਪਦੇ, ਚੱਕ ਕੱਪੜਾ ਲੀੜਾ, ਬੋਰੀ ਬਿਸਤਰਾ, ਡੰਡੀ ਲੱਗ ਦੇ, ਚੱਲ।
ਆ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਬਾਪੂ ਜੀ ਤੁਸੀਂ? ਨਾ ਇਹ ਕਿਵੇਂ ਹੋ ਸਕਦਾ?
ਤੂੰ ਦੇਖਦੀ ਚੱਲ ਕੀ ਕੁਛ ਬਣਦਾ। ਨਾਲੇ ਮੇਰੇ ਮੁੰਡੇ ਨੇ ਤਲਾਕ ਲੈਣਾ ਤੇ ਤੂੰ ਸਾਈਨ ਕਰ, ਤੁਰਦੀ ਬਣ ਤੂੰ। ਉਹ ਨਾਜਰਾ ਤੈਂ ਨਹੀਂ ਮੇਰੇ ਮੂਹਰੇ ਬੋਲਣਾ ਕੁਛ, ਨਾਲੇ ਖਬਰਦਾਰ ਜੇ ਬੋਲਿਆ।
ਬਾਪੂ ਜੀ ਆਹ ਜ਼ੁਲਮ ਨਾ ਕਰੋ ਤੁਸੀਂ ਮੇਰੇ ਤੇ, ਮੈਂ ਹੱਥ ਜੋੜਦੀ ਹਾਂ ਤੁਹਾਡੇ ਮੂਹਰੇ। ਮੈਂ ਕਰਿਆ ਸੀਗਾ ਮੰਮੀ ਨੂੰ ਫੋਨ, ਪਰ ਉਹਨਾਂ ਨੇ ਨਾ ਭਾਬੀ ਦੀ ਫੀਸ ਭਰਤੀ 50,000 ਰੁਪਇਆ। ਜੇ ਉਹਨਾਂ ਕੋਲੇ ਪੈਸੇ ਹੁੰਦੇ ਉਹ ਦੇ ਜਾਂਦੇ, ਉਹ ਕਿਹੜਾ ਮਨਾ ਕਰਦੇ ਸੀ ਤੁਹਾਨੂੰ?
ਕੋਈ ਗੱਲ ਨਹੀਂ, ਬਸ ਹੁਣ ਪੈਸੇ ਨਹੀਂ ਚਾਹੀਦੇ ਸਾਨੂੰ, ਹੁਣ ਤਾਂ ਸਾਨੂੰ ਇੱਕ ਤਲਾਕ ਚਾਹੀਦਾ। ਸਾਈਨ ਕਰ, ਤੁਰਦੀ ਬਣ। ਉਹ ਮੁੰਡਿਆ ਕਾਗਜ਼ ਫੜਾ ਦੇ ਮੈਨੂੰ ਸਾਈਨ ਕਰਾ ਕੇ, ਮੈਂ ਅੰਦਰ ਬੈਠਾ। ਆ ਚੱਕ। ਹਾਂ ਮੈਂ ਤੋਂ ਹਾੜੀ ਨਹੀਂ ਕੱਢੇ ਜਾਂਦੇ ਉਹਦੇ।
ਬਾਪੂ ਜੀ ਜੇ ਤੁਸੀਂ ਕੁਛ ਕਰੋ ਨਾ, ਤੁਸੀਂ ਚਾਹੁੰਦੇ ਹੋ ਮੈਂ ਤੁਹਾਨੂੰ ਤਲਾਕ ਦੇ ਦਾਂ?
ਉਹ ਯਾਰ ਮੈਂ ਤਾਂ ਨਹੀਂ ਚਾਹੁੰਦਾ, ਪਰ ਮੈਂ ਇਹਦੇ ਮੂਹਰੇ ਵੀ ਨਹੀਂ ਬੋਲ ਸਕਦਾ। ਮੈਂ ਕਦੇ ਬਾਪੂ ਮੂਹਰੇ ਬੋਲਿਆ ਨਹੀਂ ਹੈਗਾ। ਇਹਦਾ ਇੰਨੀ ਤਬਾਰ ਕਿੱਥੇ ਡਾਂਗ ਮਾਰੇ, ਮਾਰਨ ਲੱਗੇ ਅੱਗਾ ਪਿੱਛਾ ਵੀ ਦੇਖਦਾ ਤਾਂ।
ਫਿਰ ਹੁਣ ਮੈਂ ਕੀ ਕਰਾਂ? ਤੁਸੀਂ ਕਹਿ ਦੋ ਵੀ ਮੈਂ ਤਾਂ ਤੈਨੂੰ ਤਲਾਕ ਦੇਣਾ ਚਾਹੁੰਦਾ।
ਉਹ ਮੈਂ ਤਾਂ ਨਹੀਂ ਦੇਣਾ ਤਲਾਕ। ਤੂੰ ਐਂ ਕਰ, ਇੱਕ ਵਾਰੀ ਬੇਬੇ ਨੂੰ ਫੋਨ ਕਰ ਲਾ, ਪੁੱਛ ਲਾ ਉਹਨੂੰ, ਜੇ ਬਣ ਜੂ ਪੈਸੇ ਦਾ ਹੀਲਾ, ਨਹੀਂ ਪਿੰਡ ਜਾਇਆ ਹੋਰ ਕੀ ਆ।
ਫੋਨ ਕਰਕੇ ਤਾਂ ਜੀ ਦੇਖ ਲਿਆ ਸੀ, ਹੁਣ ਤੇ ਇੱਕੋ ਹੀ ਹਿੱਲਾ, ਮੈਂ ਪਿੰਡ ਜਾ ਕੇ ਦੇਖਿਆ ਨਹੀਂ ਆ ਜੇ ਗੱਲ ਬਣਦੀ ਆ।
ਉਹ ਚਾੜਿਆ ਮੁੰਡਿਆ ਬਸ ਓਏ।
ਹਾਂ ਬਾਪੂ, ਬਸਤਾ ਚਾੜਿਆ ਆ।
ਸਮਾਨ ਸਮੂਨ ਲੈ ਗਈ ਨਹੀਂ ਚੱਕੀ ਕੋਈ?
ਉਹ ਬਾਪੂ ਸਮਾਨ ਤਾਂ ਉਹਦਾ ਸਾਰਾ ਉਰੀ ਪਿਆ, ਉਹ ਪੈਸਿਆਂ ਬਾਰੇ ਗੱਲ ਕਰਨ ਗਈ ਆ ਹਜੇ।
ਹਾਂ ਹਾਂ, ਪੈਸੇ ਲੈ ਕੇ ਆਊਗੀ, ਗੱਲ ਕੀ ਕਰਨੀ ਆ ਹੈ? ਹੁਣ ਤਾਂ ਟੱਬਰ ਵੀ ਭੱਜਿਆ ਫਿਰੂਗਾ। ਨਹੀਂ ਆਹ ਕਾਗਜ਼ ਮੇਰੇ ਲਵੇ ਪਏ ਨੇ, ਇਹ ਗੱਲ ਸੋਚ ਲਈ ਤੂੰ। ਹਾਂ
ਉਹ ਬਾਪੂ ਐਨਾ ਤੇਰੇ ਵਾਂਗੂ ਸਿਰੇ ਨਹੀਂ ਜਾਂਦੇ ਹੁੰਦੇ।
ਹਾਲੇ ਕੰਜਰ ਮੈਨੂੰ ਕਹਿੰਦਾ ਬਾਪੂ ਤੂੰ ਸਿਰੇ ਜਾਨਾ ਨਾ, ਕਾਹਤੋਂ ਸਿਰੇ ਵਗ ਗਿਆ ਮੈਂ ਹੈ? ਦੱਸ ਮੈਨੂੰ, ਤੁਹਾਡੇ ਵਾਸਤੇ ਹੀ ਗਿਆ ਸਿਰੇ ਮੈਂ।
ਪਹਿਲਾਂ ਬਾਪੂ ਨੇ ਪਹਿਲਾਂ ਕੱਚ ਛੱਡੀ ਆ, ਕਿੰਨਾ ਕੁ ਦਿੱਤਾ ਦਾਜ ਚ ਵੀ ਉਹਨਾਂ ਨੇ ਪਹਿਲਾਂ ਮੈਨੂੰ, ਹਜੇ ਕੀ ਕਰ ਚ ਰਹਿ ਗਈ?
ਸਵਾਹ ਦਿੱਤਾ, ਕੀ ਦਿੱਤਾ, ਕੀ ਦਿੱਤਾ ਦੱਸ ਮੈਨੂੰ ਕੀ ਦਿੱਤਾ? ਦੇਖ ਲਾ ਅੰਦਰ ਹੈਗਾ ਕੁਛ ਹੈ? ਕਹਿੰਦਾ ਸਮਾਨ ਦਿੱਤਾ ਉਹਨਾਂ ਨੇ। ਹਾਂ, ਰੰਗ ਲਾਤੇ ਸਮਾਨ ਦੇ, ਕੰਜਰਾ ਲੈ ਲਾ ਜਿਹਾ ਜਿਹਾ ਕੁਛ ਲਿਆ ਜਾਂਦਾ, ਅਗਲਾ ਭੱਜ ਕੇ ਦੇਊਗਾ ਸਾਰਾ ਕੁਛ ਤੈਨੂੰ ਹੁਣ।
ਚੱਲ ਉਹ ਚੱਲ ਬਾਪੂ ਯਾਰ, ਤੂੰ ਤਾਂ ਹੁਣ ਲਾਲਚੀ ਹੋ ਰਿਹਾ, ਤੇਰਾ ਮੈਂ ਕੀ ਕਰਾਂ।
ਹਾਂ, ਮਲੰਗ ਬੰਦੇ ਟੱਕਰ ਗਏ ਕਿੱਥੇ।
ਲੈ ਪੁੱਤ, ਪਾਣੀ ਪੀ ਲੈ। ਲੈ ਹੈ, ਇਹ ਤਾਂ ਕਮਾਲ ਹੋ ਗਈ, ਕਹਿੰਦੀ ਤਲਾਕ ਦੇ ਕਾਗਜ਼ ਲੈ ਆਇਆ। ਭਲਾ ਐਂ ਕਿਤੇ ਐਂ ਤਲਾਕ ਦਿੱਤਾ ਜਾਂਦਾ ਹੁੰਦਾ ਹੈਗਾ? ਗੱਲਾਂ ਤਾਂ ਦੇਖ ਲੈ ਕਿਹੜੀਆਂ ਕਰਦੇ ਨੇ।
ਉਹੀ ਤਾਂ ਗੱਲ ਆ ਬੇਬੇ, ਮੈਨੂੰ ਤਾਂ ਆਪਣੀ ਸਮਝ ਮਾਸੜ ਕੀ ਗੱਲਾਂ ਕਰਦਾ ਫਿਰਦਾ ਦੱਸ। ਨਹੀਂ ਸੱਸਾਂ ਤਾਂ ਤੰਗ ਕਰਦੀਆਂ ਹੁੰਦੀਆਂ ਨੇ, ਮੈਂ ਤਾਂ ਪਹਿਲਾਂ ਬੰਦਾ ਦੇਖਿਆ ਵੀ ਇਹ ਸਾਰਾ ਤੰਗ ਕਰਦਾ ਸੀ ਪਿੱਛੇ ਦੱਸ।
ਵੇ ਉਦੋਂ ਤਾਂ ਬਥੇਰਾ ਨਰਮ ਦੀਂਦਾ ਤੀ, ਇਹ ਕੀ ਪਤਾ ਤੀ ਵੀ ਮਗਰੋਂ ਹਰਾਮੀ ਨਿਕਲੂਗਾ ਹੈ। ਮੈਨੂੰ ਤਾਂ ਐਂ ਸੀ ਵੀ ਕਬੀਲਦਾਰ ਬੰਦਾ ਵਧੀਆ, ਚੱਲ ਕੋਈ ਗੱਲ ਨਹੀਂ, ਜੇ ਬੁੜੀ ਨਹੀਂ ਕਰੇ ਤਾਂ ਉਹੀ ਗੱਲ ਹੈ ਕਿ ਬੁੜਾ ਵੀ ਜਨਾਨੀਆਂ ਵਰਗਾ ਹੈ, ਕੰਮ ਧੰਦੇ ਸੰਭਾਲਦਾ ਹੈ।
ਹੈਂ ਬੇਬੇ, ਨਾ ਤੂੰ ਕਹਿੰਨੀ ਆ ਪਹਿਲਾਂ ਪਤਾ ਨਹੀਂ ਸੀ ਵੀ ਇਹ ਕਿਹੋ ਜਿਹਾ, ਕਾਹਨੂੰ ਨਹੀਂ ਪਤਾ ਸੀ ਤੈਨੂੰ? ਸਾਰਾ ਕੁਝ ਪਤਾ ਸੀ ਨਾ। ਜਦੋਂ ਵਿਆਹ ਵੇਲੇ ਐਡੀ ਦਾਜ ਦੀ ਲਿਸਟ ਉਹਨੇ ਮੂਹਰੇ ਕਰਤੀ ਸੀ, ਤੈਨੂੰ ਉਹਦੀ ਜਵਾਬ ਦੇਣਾ ਚਾਹੀਦਾ ਸੀਗਾ।
ਨਹੀਂ ਪੁੱਤ, ਜਦੋਂ ਉਹਨੇ ਦਾਜ ਦੀ ਲਿਸਟ ਦਿੱਤੀ ਹੈ, ਉਹ ਤਾਂ ਉਹਨੇ ਐਂ ਕਿਹਾ ਸੀ ਉਦੋਂ, ਕਹਿੰਦਾ ਦਾਜ ਦਾ ਲਾਲਚ ਮੈਨੂੰ ਕੋਈ ਨਹੀਂ, ਮੈਂ ਤਾਂ ਕਹਿੰਦਾ ਸਰੀਕੇ ਕਬੀਲੇ 'ਚ ਮੂੰਹ ਦਿਖਾਉਣਾ ਹੈ। ਇਹ ਤਾਂ ਚੱਲ ਆਪਾਂ ਨੂੰ ਵੀ ਪਤਾ ਹੈ ਵੀ ਸਰੀਕੇ ਕਬੀਲੇ 'ਚ ਮਾੜਾ ਮੋਟਾ ਨੱਕ ਤਾਂ ਆਪਾਂ ਨੂੰ ਰੱਖਣਾ ਹੀ ਪੈਂਦਾ ਹੈ। ਕਹਿੰਦਾ ਪਰ ਤੁਸੀਂ ਕੁੜੀ ਦਾ ਫਿਕਰ ਨਾ ਕਰੋ, ਤੁਹਾਡੀ ਧੀ ਨੂੰ ਅਸੀਂ ਆਪਦੀ ਧੀ ਬਣਾ ਕੇ ਰੱਖਾਂਗੇ।
ਉਹ ਤਾਂ ਗੱਲ ਠੀਕ ਆ ਬੇਬੇ। ਹੈਂ ਭੈਣੇ, ਨਾਜ਼ਰ ਨਹੀਂ ਬੋਲਦਾ ਕੁਛ? ਨਾਜ਼ਰ ਵੀ ਕਹਿ ਸਕਦਾ ਕੁਛ ਮਾੜਾ ਮੋਟਾ ਆਪਦੇ ਬਾਪੂ ਨੂੰ ਵੀ ਐ ਨਾ ਕਰ ਬਾਪੂ ਤੂੰ।
ਵੀਰੇ, ਉਹੀ ਤਾਂ ਗੱਲ ਹੈ, ਇਹ ਕੁਝ ਬੋਲਦਾ ਹੀ ਨਹੀਂ ਹੈਗਾ ਬਾਪੂ ਮੂਹਰੇ। ਪਤਾ ਨਹੀਂ ਬਚਪਨ ਤੋਂ ਕਿਹੜਾ ਡਰ ਪਾਇਆ ਬਾਪੂ ਨੇ ਉਹਦੇ ਮਨ 'ਚ, ਬਾਪੂ ਮੂਹਰੇ ਤਾਂ ਉਹਦੀ ਜ਼ਬਾਨ ਨਹੀਂ ਖੁੱਲਦੀ। ਜੇ ਇਹੀ ਬੋਲ ਪਏ ਤਾਂ ਘਰ ਬਸ ਜੇ ਸਾਡਾ। ਨਾਲੇ ਬਈ ਹੁਣ ਬਾਪੂ ਨੇ ਨਾ ਆਹ ਜਿੱਦ ਫੜ ਰੱਖੀ ਆ ਵੀ 50,000 ਰੁਪਇਆ ਤੁਹਾਡੇ ਤੋਂ ਮੰਗ ਕੇ ਲੈ ਕੇ ਆਵਾਂ ਮੈਂ, ਵੀ ਕੋਠਾ ਪਾਣਾ ਖੇਤ ਵਾਲਾ।
ਨਾ ਮੈਨੂੰ ਐਂ ਦੱਸ ਪੁੱਤ, ਹੈਂ ਦੇਖ ਕੋਠਾ ਸਾਡੇ ਸਿਰ ਤੇ ਹੀ ਖੜਾ ਹੈ, ਕੋਠਾ ਪਾ ਨਹੀਂ ਸਕਦਾ? ਕਿੰਨੇ ਕੁ ਪੈਸੇ ਨੇ, ਕੀ 40-50 ਹਜ਼ਾਰ ਦੀ ਗੱਲ ਹੁੰਦੀ ਹੈ? ਨਾਲੇ ਦੇਖ ਸਾਡੇ ਤਾਂ ਦੇਖ ਪੁੱਤ ਹੁਣ ਹੱਥ ਖੜੇ ਨੇ, ਦੇਖ 30,000 ਉਦੋਂ ਮੰਗ ਲਿਆ, ਕਹਿੰਦਾ ਅਸੀਂ ਨੇ ਫਰਸ਼ ਲਾਉਣੇ ਨੇ, ਉਦੋਂ ਦਿੱਤਾ ਭਾਈ। ਫੇਰ ਕਹਿੰਦਾ ਅਸੀਂ ਨੇ ਤਵੀਆਂ ਲੈਣੀਆਂ ਨੇ, ਲੱਖ ਰੁਪਈਆ ਉਦੋਂ ਦਿੱਤਾ। ਪੁੱਤ ਦੇਖ ਮੋੜਦੇ ਹੋ ਹੈ ਨਹੀਂ ਪੰਜੀ ਵੀ, ਹੁਣ ਵਾਰੀ ਵਾਰੀ ਅਸੀਂ ਪੈਸੇ ਕਿੱਥੋਂ ਦੇਈ ਜਾਈਏ?
ਉਹੀ ਤਾਂ ਗੱਲ ਆ ਭੈਣੇ, ਹੁਣ 50,000 ਰੁਪਏ ਮੈਂ ਫੀਸ ਭਰੀ ਤੇਰੇ ਭਾਬੀ ਦੀ, ਤੂੰ ਮੰਨਦੀ ਆਪ ਇਹ ਤਾਂ ਗੱਲ ਆ। ਹੁਣ 6 ਕਿੱਲੇ ਬਹਾਨਾ ਆਪਣਾ, ਐਡੀ ਆਪਣੀ ਕਿੱਡੀ ਕਬੀਲਦਾਰੀ ਆ। ਮੈਂ ਤਾਂ ਬਾਈ ਤੇਰੇ ਨਾਲ ਕਰਜ਼ਾਈ ਹੋਈ ਆ ਨਾ ਹੁਣ।
ਬਈ ਮੈਨੂੰ ਤਾਂ ਸਾਰਾ ਕੁਝ ਪਤਾ, ਬਾਪੂ ਨੂੰ ਤਾਂ ਐਂ ਲੱਗਦਾ ਪਤਾ ਨਹੀਂ ਕਿਹੜੇ ਪੈਸੇ ਆਪਣੇ ਘਰੇ ਗਿੱਧੇ ਨੇ, 6 ਕਿੱਲੇ ਨੇ, ਵੀ ਇਹਦਾ ਐਸ਼ ਕਰਦੇ ਹੋਣਗੇ ਐਸ਼, ਵੀ ਉਹਨੂੰ ਕੀ ਪਤਾ ਵੀ ਇੱਥੇ ਕੀ ਕੀ ਦਿੱਕਤਾਂ ਆਉਂਦੀਆਂ ਨੇ। ਉਹ ਤਾਂ ਬਸ।
ਨਾਲੇ ਬਈ ਦੇਖ ਲੱਖ 1.5 ਲੱਖ ਰੁਪਇਆ ਲੈ ਕੇ ਉਹੀ ਗੱਲ ਹੈ ਕਿ ਚੁੱਪ ਕਰ ਗਿਆ, ਫੱਟੀਏ ਪੋਚਤੀ, ਮੁੜ ਕੇ ਦਿੱਤਾ ਨਹੀਂ।
ਆਪਾਂ ਤਾਂ ਹੁੰਜਾ ਮਾਰਦਾ ਬੇਬੇ ਉਹਨੇ, ਕਦੇ 50,000 ਦੇ ਦੇ, ਕਦੇ 40,000 ਦੇ ਦੇ, ਕਦੇ ਲੱਖ ਰੁਪਇਆ ਦੇ ਦੇ।
ਹਾਂ ਦੇਖ ਭਈ, ਇੰਨਾ ਅਸੀਂ ਕਿੱਥੋਂ ਦੇਈ ਜਾਈਏ, ਸਾਨੂੰ ਤਾਂ ਦੇਖ ਮੁਸ਼ਕਲ ਹੈ।
ਨੀ ਬੇਬੇ, ਮੈਂ ਵੀ ਕੀ ਕਰਾਂ, ਮੈਂ ਤਾਂ ਆਪ ਫਸੀ ਪਈ ਆ। ਮੈਂ ਕਰਦੀ ਤਾਂ ਕਰਦੀ ਕੀ, ਆ ਬਾਪੂ ਤਾਂ ਨਾ ਆਹ ਤਲਾਕ ਦੇ ਕਾਗਜ਼ ਘਰੇ ਲੈ ਆਇਆ। ਭਾਈ ਮੈਨੂੰ ਤਾਂ ਕੁਝ ਨਹੀਂ ਸੁੱਝਿਆ, ਮੈਂ ਤਾਂ ਇੱਥੇ ਆ ਗਈ ਵੀ ਤੁਸੀਂ ਕੋਈ ਹਿੱਲਾ ਕਰੋਗੇ। ਮੈਨੂੰ ਤਾਂ ਵੀ ਪੈਸੇ ਦਾ ਹਿੱਲਾ ਕਰਕੇ ਦਿਓ। ਭਾਈ ਜੇ ਨਹੀਂ ਹੁੰਦਾ ਤੁਹਾਤੋਂ ਪੈਸੇ ਦਾ ਹਿੱਲਾ, ਫਿਰ ਐ ਕਰਦੀ ਆ, ਮੈਂ ਵੀ ਆਪਦਾ ਬੋਰੀ ਬਿਸਤਰਾ ਚੱਕ ਲੈਂਦੀ ਆ, ਮੈਨੂੰ ਉਰੀ ਰੱਖ ਲਿਓ ਫਿਰ।
ਹੈਂ ਬਈ, ਜੇਕਰ ਮੇਰਾ ਦਿਮਾਗ ਖਰਾਬ ਹੋ ਗਿਆ, ਮੈਂ ਚੱਕ ਕੇ ਨਾ ਦੋਹਾਂ ਦੀ ਦਾਜ ਦਾ ਪਰਚਾ ਦੇਊਂਗਾ, ਫੇਰ ਨਾ ਕਹੀਂ ਤੇ ਦੋਨੇ ਇਹ ਜੇਲ੍ਹ 'ਚ ਬੈਠੇ ਰਹੇ।
ਨਾ ਨਾ ਪੁੱਤ, ਇਹੋ ਜਿਹਾ ਕੰਮ ਨਹੀਂ ਕਰਨਾ ਹੈ। ਆਪਾਂ ਤਾਂ ਪ੍ਰਾਹੁਣੇ ਦੇ ਮੂੰਹ ਨੂੰ ਕਰਦੇ ਹਾਂ ਸਭ ਕੁਛ, ਪ੍ਰਾਹੁਣੇ ਦਾ ਸੁਭਾਅ ਚੰਗਾ ਹੈ ਆਪਣੇ ਦਾ।
ਬੇਬੇ ਚੰਗਾ ਉਹਦੇ ਬਾਪ ਨੂੰ ਤਾਂ ਕਹੇ ਫਿਰ ਕੁਛ ਉਹ।
ਵੇ ਪੁੱਤ, ਕੋਈ ਨਹੀਂ, ਆਪਦੇ ਬਾਪ ਦੀ ਚੇਪ ਮੰਨਦਾ ਹੈ, ਫਿਰ ਵੀ ਉਹ ਸਿਆਣਾ ਬੰਦਾ ਹੈ।
ਬੇਬੇ ਚੇਪ ਕਾਨੂੰ, ਇਹ ਦੋਨੇ ਰਲ ਰਲੇ ਹੋਏ ਨੇ ਬਾਪ ਪੁੱਤ।
ਇਹ ਤਾਂ ਪੁੱਤ ਹੁਣ ਤੈਨੂੰ ਪਤਾ ਹੀ ਹੈ, ਉਹ ਜਾਣਨ ਜਾਂ ਉਹਨਾਂ ਦਾ ਰੱਬ ਜਾਣੇ, ਹੁਣ ਇਹ ਆਪਾਂ ਨੂੰ ਕੀ ਭੇਤ ਹੈ ਇਸ ਗੱਲ ਦਾ। ਕੋਈ ਨਾ, ਤੂੰ ਐਂ ਕਰ, ਲਿਆ ਦੇ ਕੁੜੀ ਨੂੰ ਪੈਸੇ, ਕਾਹਨੂੰ ਖਾਲੀ ਮੋੜਨਾ, 50,000 ਰੁਪਇਆ ਦੇ ਦੇ।
ਬੇਬੇ ਉਹ ਕਿੱਥੋਂ ਲਿਆਵਾਂ ਪੈਸੇ ਦੱਸ, ਮੈਂ ਕਿਤੋਂ ਮੰਗਾਂ ਦੱਸ?
ਪੁੱਤ ਦੇਖ, ਔਖੇ ਸੌਖੇ ਹੀਲਾ ਤਾਂ ਕਰਨੇ ਪਊਗਾ, ਆੜਤੀਏ ਦੇ ਜਾਇਆ, ਹੋਰ ਕੀ ਹੈ, ਆ ਕੱਟ ਲੂਗਾ ਮੂਹਰੇ 6 ਮਹੀਨਿਆਂ ਦੀ ਫਸਲ ਚੋਂ, ਜਿਹੋ ਜਿਹਾ ਆਪਣੇ ਘਰੇ ਆਊਗਾ ਰੂੰਗਾ ਝੁੰਗਾ ਆਪਾਂ ਵਰਤ ਲਾਂਗੇ।
ਚੱਲ ਕੱਢ ਤਾਂ ਲਊਗਾ ਬੇਬੇ ਔਖਾ, ਹੁਣ ਪਰਸੋਂ ਗਿਆ ਦੀ ਉਹਦੇ ਲੈ ਕੇ ਆਇਆ ਲੱਖ ਰੁਪਈਆ ਦਾ, ਮੈਂ ਫੀਸ ਭਰੀ ਆ ਉਹਦੀ, 50,000 ਫੀਸ ਭਰੀ ਆ, 50 ਉਹਨੂੰ ਦੇ ਕੇ ਆਇਆ ਉੱਥੇ ਦੱਸ।
ਫਿਰ ਹੁਣ ਇਹਦੀ ਜਾਨ ਔਖੀ ਹੈ ਜਵਾਕੜੀ ਦੀ, ਇਹਨੂੰ ਭੇਜ ਦਿੰਦੇ ਨੇ ਜਦ ਫਿਰ ਹੁਣ ਇਹਨੂੰ ਆਉਣਾ ਪੈਂਦਾ ਹੈਗਾ। ਕੋਈ ਨਾ ਪੁੱਤ, ਕੋਈ ਨਹੀਂ, ਕਟਾ ਦਿਆਂਗੇ ਕਰਾ।
ਵੀਰੇ, ਆਖਰੀ ਵਾਰ ਕਰਦੇ ਦੇਖੀ, ਅੱਗੇ ਤੋਂ ਨਹੀਂ ਸਵਾਲ ਪਾਉਂਦੀ ਤੇਰੇ ਅੱਗੇ ਮੈਂ।
ਚੱਲ ਕਰਦਾ ਮੈਂ ਹੀਲਾ, ਲਿਆਉਣਾ ਦੇਖਦਾ ਫਿਰ ਲਿਆਉਣਾ।
ਕੀ ਪਤਾ ਹੁਣ ਕਿਹਦੇ ਭਾਂਡੇ ਪੈਣਾ ਪਊਗਾ।
ਲਿਆਉਣਾ ਹੋਰ।
ਹਾਂ ਬੇਬੇ, ਦੇਖੀ ਮੈਂ ਮੂੰਹ ਚੱਕ ਕੇ ਇੱਥੇ ਆ ਤਾਂ ਜਾਨੀ ਆ, ਪਰ ਮੈਨੂੰ ਪਤਾ ਮੈਨੂੰ ਬਹੁਤ ਬੇਸ਼ਰਮੀ ਹੁੰਦੀ ਆ।
ਤੈਨੂੰ ਬੇਸ਼ਰਮੀ ਤਾਂ ਹੁੰਦੀ ਹੈ, ਮੈਨੂੰ ਪਤਾ ਸਾਡੇ ਘਰ ਦੀ ਕਬੀਲਦਾਰੀ ਕਿੰਨੀ ਟਾਈਟ ਹੈ। ਮੈਂ ਜਵਾਕ ਦਾ ਗਲ ਬਿੰਦੇ ਬਿੰਦੇ ਕਿਵੇਂ ਘੁੱਟ ਦਿਆਂ, ਉਹ ਤਾਂ ਤੀਜੇ ਕੁ ਦਿਨ ਕਹਿ ਦਿੰਦਾ ਇੰਨੇ ਪੈਸੇ ਲਿਆ, ਇੰਨੇ ਪੈਸੇ ਲਿਆ। ਮੈਂ ਡਰਦੀ ਮੁੰਡੇ ਮੂਹਰੇ ਬੋਲਦੀ ਨਹੀਂ, ਉਹ ਤਾਂ ਜਰਕ ਦੇਣੇ ਇਹਦੇ ਗਲ ਮੈਨੂੰ ਹੱਥ ਪਾ ਲਾਂਦੇ ਨੇ, ਘੁੱਟ ਦੇ ਤੇਰੇ ਭਾਈ ਦਾ ਗਲ ਜਾ ਕੇ। ਤੈਨੂੰ ਪਤਾ ਹੀ ਹੈ ਮੈਂ ਵੀ ਕਿੱਥੋਂ ਲਿਆਵਾਂ, ਰੋਟੀ ਤਾਂ ਮੈਂ ਵੀ ਖਾਣੀ ਇਹਦੇ ਮਗਰ ਲੱਗ ਕੇ। ਹੁਣ ਉਹ ਕਿ ਭਾ ਦੇ ਸੁਭਾਅ ਦਾ ਪਤਾ ਨਹੀਂ ਹੁੰਦਾ ਹੈਗਾ ਕਿਹੋ ਜਿਹਾ ਬਦਲ ਜੇ।
ਦੱਸ ਕੀ ਕਰਾਂ ਇਹਨਾਂ ਲਾਲਚੀਆਂ ਦਾ ਮੈਂ, ਇਹਨਾਂ ਨੇ ਤਾਂ ਤਪਾ ਲਿਆ ਮੈਨੂੰ।
ਆ ਗਈ?
ਹਾਂ।
ਕੀ ਬਣਿਆ ਫਿਰ?
ਬਣਨਾ ਕੀ ਆ, ਦੇ ਤੇ ਉਹਨਾਂ ਨੇ ਪੈਸੇ। ਹਾਂ ਫੜੋ, ਪੂਰੇ 50,000 ਰੁਪਏ ਨੇ।
ਕਿੰਨੇ ਕਿੰਨੇ ਨੇ?
ਮੇਰੀ ਗੱਲ ਸੁਣ ਲਓ, ਇਹ ਆਖਰੀ ਵਾਰ ਮੇਰੇ ਘਰੋਂ ਪੈਸੇ ਆ ਰਹੇ ਨੇ। ਹੁਣ ਤਾਂ ਵੀਰੇ ਤੇ ਬੇਬੇ ਨੇ ਵੀ ਕਹਿਤਾ ਵੀ ਸਾਡੀ ਨਹੀਂ ਗੁੰਜਾਇਸ਼ ਨਹੀਂ ਹੈਗੀ, ਇਹ ਤੋਂ ਆਂਦਾ ਸਾਡੇ ਦਰ ਤੇ ਮੰਗਣਾ ਹੀ ਪੈਸੇ। ਨਾਲ ਇਹ ਵੀ ਪੈਸੇ ਨਾ ਉਹਨਾਂ ਨੇ ਕਰਜ਼ਾ ਚੜਾ ਕੇ ਦਿੱਤੇ ਨੇ ਆਪਦੇ ਸਿਰ।
ਉਹ ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਮੰਗਦੇ ਪੈਸੇ। ਐਡੇ ਬੋਲੇ ਥੋੜੀਆਂ ਹੁਣ ਵੀ ਬਾਰ-ਬਾਰ ਮੰਗੀ ਜਾਵਾਂਗੇ। ਇਹ ਤਾਂ ਕੰਮ ਤੀ ਤਾਂ ਮੰਗ ਲਏ। ਨਾਲੇ ਮੈਂ ਬਾਪੂ ਦੇ ਵੀ ਕੰਨੀ ਗੱਲ ਪਾ ਦੂੰਗਾ ਵੀ ਆਹ ਪੈਸੇ ਹੁਣ ਉਹਨਾਂ ਤੋਂ ਆਖਰੀ ਵਾਰ ਆਏ ਨੇ, ਐਦੂ ਬਾਅਦ ਕੋਈ ਆਸ ਨਾ ਰੱਖੀ ਉੱਥੋਂ ਹੁਣ।
ਦੇਖੋ ਜੀ, ਮੈਂ ਤਾਂ ਤੁਹਾਨੂੰ ਕਹਿਣਾ ਸੀ ਕਹਿਤਾ, ਮੈਂ ਤਾਂ ਹੁਣ ਹਾਰੀ ਪਈ ਆ, ਮੇਰੇ 'ਚ ਹੋਰ ਹਿੰਮਤ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਤੂੰ ਜਾ ਕੇ ਪਾਣੀ ਤਾਂ ਨਹੀਂ ਪੀ ਲਾ, ਥੱਕੀ ਹੋਈਆਂਗੀ।
ਬਾਗ ਚੱਲ। ਆਏ ਹਾਏ, ਕੀ ਸਾਲਾ ਪੰਗਾ ਖਾਨਾ ਵੀ ਪੂਰੇ ਵੀ ਨੇ। ਚੱਲ ਮਾਮਾ ਨੂੰ ਪੈਸੇ। ਬਾਪੂ।
ਉਹ ਮੁੰਡਿਆ, ਕਿਉਂ ਓਏ, ਬਣਿਆ ਕੰਮ ਹੋਆ?
ਲੈ ਸਾਂਭਲਾ।
ਤੇਰੇ ਸਦਕੇ, ਤੇਰੇ ਸਦਕੇ। ਕਿਉਂ ਮੰਨਦਾ, ਤੈਨੂੰ ਕਿਹਾ ਤੀ ਕੰਮ ਬਣੂਗਾ, ਤੂੰ ਆਖੇ ਹੀ ਲੱਗਦਾ ਸੀ ਮੇਰੇ। ਅਸੀਂ ਕੱਚੀਆਂ ਗੋਲੀਆਂ ਨਹੀਂ ਖੇਡਦੇ, ਪੱਕੀਆਂ ਗੋਲੀਆਂ ਖੇਡਦੇ ਆ ਮੂਰਖ ਅਸੀਂ। ਲੈ ਤੂੰ ਐਂ ਕਰ ਹੁਣ।
ਹਾਂ।
ਗੋਗੀ ਲੋ ਜਾ ਮਾੜਾ ਜਾ ਹੈ, ਮਿਸਤਰੀ ਪੁੱਛ ਲੈ ਤੂੰ।
ਮੈਂ ਜਾ ਆਉਣਾ, ਕੋਈ ਨਹੀਂ, ਚੱਲ।
ਹਾਂ, ਉਹ ਚਲ ਐਂ ਕਰਦਾ, ਮੈਂ ਜਾ ਕੇ ਆਉਣਾ, ਤੈਨੂੰ ਦੱਸੂਗਾ ਦਿਹਾੜੀ ਪੂਰੀ ਉਹ ਹੈ, ਮੈਂ ਘੱਟ ਘਟਾ ਕੇ ਘੱਟ ਕਰ ਲੂੰ ਮਾੜੀ ਜੀ।
ਨਾਲੇ ਬਾਪੂ ਹੋਰ ਆ।
ਹਾਂ।
ਉਹਨੇ ਕਿਹਾ ਬਈ ਇਹ ਹੁਣ ਕਹਿੰਦੀ ਆਖਰੀ ਬਸ ਪੈਸੇ ਨੇ, ਹੁਣ ਐਦੂ ਬਾਅਦ ਕੋਈ ਪੈਸਿਆਂ ਦੀ ਆਸ ਨਾ ਰੱਖਿਓ ਸਾਡੇ ਤੋਂ।
ਉਹ ਚੱਲ ਕੋਈ ਨਾ, ਐ ਅਸੀਂ ਮੰਗਤੇ ਥੋੜੀਆਂ ਵੀ ਰੋਜ਼ੇ ਮੰਗਾਂਗੇ, ਇਹਦਾ ਲੋੜ ਕਰਕੇ ਮੰਗ ਲਏ।
ਉਹ ਬਾਪੂ, ਆਪੋਂ ਦਾ ਫੇਰ ਲੋੜ ਪੈ ਜਾਊਗਾ ਤੇ ਤੂੰ ਫੇਰ ਕਹਿ ਦੇਂਗਾ ਮੰਗੋ ਤੋਂ।
ਐ ਮੂਰਖ ਥੋੜੀ ਆ ਵੀ ਰੋਜ਼ੇ ਮੰਗਾਂਗੇ, ਹੈ ਦੱਸ। ਜੇ ਉਹਦਾ ਕਹਣਾ ਕਹਿੰਦਾ ਤੌਲੇ ਦਾ ਮੂੰਹ ਨੰਗਾ ਤਾਂ ਕੁੱਤੇ ਨੂੰ ਤਾਂ ਸ਼ਰਮ ਆਉਂਦੀ ਆ ਮਾੜੀ ਮੋਟੀ, ਹੁਣ ਨਹੀਂ ਮੰਗਦੇ ਆਪਾਂ ਕਿਤੇ।
ਉਹ ਆਪਾਂ ਤਾਂ ਸ਼ਰਮ ਚੱਕ ਰੱਖੀ ਆ।
ਹਾਂ, ਐਵੇਂ ਨਾਲ ਦਿਲ ਤੇ ਲਾਈ ਗੱਲ। ਚੰਗਾ, ਮੈਂ ਜਾ ਕੇ ਆਵਾਂ ਗੋਗੀ ਲਵੇ।
ਕੋਈ ਨਹੀਂ, ਜਾ ਆ, ਆਪਾਂ ਤਾਂ ਸ਼ਰਮ ਚੱਕ ਰੱਖੀ ਆ, ਨਾ ਤੌਲਾ ਨਾ ਕੁੱਤਾ, ਸਾਰਾ ਕੁਝ ਚੱਕਿਆ ਪਿਆ ਆਪਾਂ ਤਾਂ ਹੁਣ।
ਹਾਂ,
ਚੱਲ ਮਨਾ ਕਰ ਲਾ ਆਰਾਮ, ਇਹ ਤਾਂ ਜਿਹੋ ਜਿਹਾ ਹੈਗਾ ਹੈਗਾ ਹੁਣ।
ਦੇਖਾਂ ਠੋਰ ਕੇ ਜੇ ਹੱਥ ਧਰਾਊ ਮੇਰੇ ਪੁੱਤ ਦਾ, 4 ਮਹੀਨੇ ਲੰਘੇ ਲੈ ਵੀ ਹੁਣ ਜੇ ਲੱਗੂ ਲਈ ਤੇ ਮਾੜਾ ਮੋਟਾ ਪੁੱਛਦਾ ਭਲਾ। ਓ ਨਾਜਰਾ, ਨਾਜਰ ਓਏ, ਉਰਾ ਹੋ ਮਾੜਾ ਜਾ।
ਕੀ ਕਹਿਣਾ ਬਾਪੂ ਹੁਣ?
ਉਰੇ ਆ, ਤੇਰੇ ਕੰਮ ਦੀ ਗੱਲ ਆ, ਹੋਰ ਕੀ ਕਹਿਣਾ ਮੈਂ, ਇੱਥੇ ਬੈਠ।
ਹਾਂ, ਦੱਸ ਕੀ ਕਹਿਣਾ।
ਉਹ ਤੇਰੇ ਤਾਏ ਨੇ ਸੁਨੇਹਾ ਲਾਇਆ ਤੀ ਕੱਲ।
ਹਾਂ।
ਕਹਿੰਦਾ ਮੈਨੂੰ 2 ਕਿੱਲਿਆਂ ਪਿੱਛੇ ਆਉਣਾ ਔਖਾ ਉਰੇ।
ਅੱਛਾ।
ਉਰੇ ਦੇ ਕੇ ਕਹਿੰਦਾ ਮੈਨੂੰ ਨਾਲ ਲੱਗਦੀ ਮਿਲੀ ਆ।
ਅੱਛਾ।
ਹਾਂ, ਮੈਂ ਉਹ ਲੈ ਲੂੰਗਾ, ਇਹ ਤੁਹਾਨੂੰ ਦੇ ਦੇਣਾ ਕਹਿੰਦਾ ਮੈਂ।
ਅੱਛਾ, ਵੀ ਠੇਕੇ ਤੇ ਦੇਊਗਾ?
ਠੇਕੇ ਤੇ ਦੇਊਗਾ, ਦੇਖ ਲੈ ਜੇ ਹੱਥ ਪੈਂਦਾ ਮਾੜਾ ਮੋਟਾ।
ਤਾਂ ਲੈ ਲਾਂਗੇ ਚਲੋ ਤਾਂ, ਪਰ ਪੈਸੇ ਤਾਂ ਹੀ ਹੈ ਨਹੀਂ।
ਉਹ ਪੈਸੇ ਦਾ ਕਰ ਲਾਂਗੇ, ਪੈਸੇ ਦੇ ਮਾਰ ਗੋਲੀ, ਤੂੰ ਤਾਂ ਪੈਸੇ ਤੇ ਆ ਚੜਦਾ।
ਉਹ ਬਾਪੂ, ਪੱਲੇ ਤਾਂ ਹੈ ਨਹੀਂ ਕੋਈ, ਆੜਤੀਆ ਜਵਾਬ ਦੇ, ਕਿੱਥੋਂ ਕਰੇਗਾ ਤੂੰ?
ਉਹ ਨੀਤ ਚਾਹੀਦੀ ਆ ਕੰਜਰਾ, ਸਭ ਕੁਝ ਬਣ ਜਾਂਦਾ ਜੇ ਨੀਤ ਹੋਵੇ। ਆਪਣੇ ਆਹ ਕੰਮ ਕਰਨਾ ਕਿ ਨਾ, ਸਭ ਕੁਝ ਬਣ ਜਾਂਦਾ। ਨੀਤ ਰੱਖ ਮਾੜੀ ਮੋਟੀ ਤੂੰ। ਹਾਂ ਕਰਦੇ, ਕਹਿੰਦੇ ਲੈ ਲਾਂਗੇ ਕਹਿੰਦੇ ਬਾਪੂ।
ਚੱਲ ਮੈਂ ਤਾਂ ਕਹਿੰਦਾ ਲੈ ਲਾਂਗੇ, ਦੇਖ ਲੈ ਤੇਰੇ ਕੋਲ ਪੈਸੇ ਹੈਗੇ ਨੇ, ਲੈ ਲੈ ਭਾਈ।
ਬਸ ਉਹ ਪੈਸੇ ਦਾ ਬਣ ਜਾਣਗੇ ਪੈਸੇ, ਇਹ ਤਾਂ ਹੀ ਖੱਬਾ ਸੱਜਾ ਕਰਨਾ ਪੈਂਦਾ ਕਿਸੇ ਪਾਸੋਂ। ਪਤਾ ਕੀ ਆ, 5 ਕਿੱਲਿਆਂ ਦੀ ਖੇਤੀ ਕਰੇਗਾ ਤੂੰ, 6 ਦੇ ਲਵੀ ਲੱਗ ਗਿਆ, ਐ ਸਮਝ ਵੀ ਲਵੀ ਲੱਗ ਜਾਏਗਾ ਬਸ।
ਉਹ ਤਾਂ ਠੀਕ ਆ।
ਹੋਰ ਜਦੋਂ ਆੜਤੀ ਦੇ 5 ਕਿੱਲੇ ਦੀ ਫਸਲ ਜਾਊਗੀ, ਸਲਾਮਾਂ ਹੋਣਗੇ ਤੈਨੂੰ। ਆਲਾ ਕੋਈ ਹਾਂ ਭਾਈ ਜੱਟ ਫਸਲ ਲੈ ਕੇ ਆਇਆ ਵਧੀਆ।
ਫਿਰ ਪੈਸੇ?
ਉਹ ਪੈਸੇ ਵੀ ਕਰਾਂਗੇ, ਉਹ ਪੈਸੇ ਪੈਸੇ ਕਹੀ ਜਾਂਦਾ, ਜੇ ਹੁਣ ਪੈਸੇ ਦੇਵਾਂਗੇ ਅੱਲਾ ਫੇਰ ਇਹ ਠੇਕੇ ਦੇਊਗਾ ਹੈ। ਹਾਂ, ਹੋ ਚੱਲ ਠੀਕ ਹੈ, ਚੰਗਾ ਫਿਰ ਤੂੰ ਹਾਂ ਰੱਖੀ ਵੀ ਕਰ ਲੂੰਗਾ ਮੈਂ।
ਕੋਈ ਨਹੀਂ, ਮੈਂ ਤਾਂ ਹਾਂ ਹੀ ਰੱਖੂੰ ਆਪਦੀ।
ਹਾਂ, ਕਿਤੇ ਊਂ ਹੀ ਕਹਦੇ ਹੋਰ ਹੁਣ। ਹਾਂ, ਮੈਂ ਆਉਣਾ, ਦੇਖਦਾ ਪਤਾ ਕਰਕੇ ਆਉਣਾ ਭਲਾ, ਪੁੱਛੂਗਾ ਵੀ ਕੀ ਰੇਟ ਸੇਟ ਦੇਵੇਗਾ। ਹਾਂ ਤਾਂ ਗੱਲ ਆ ਕੋਈ ਮੇਰਾ, ਤੂੰ ਹਾਂ ਕਰ ਦੇ, ਕਹਦੇ ਵੀ ਲੈ ਲਾਂਗੇ ਚੱਲ।
ਇੱਕ ਗੱਲ ਕਹਾਂ ਜੀ?
ਹਾਂ, ਦੱਸੋ।
ਮੈਨੂੰ ਸਾਰਾ ਕੁਝ ਸਮਝ ਆ ਰਿਹਾ ਹੈ ਵੀ ਬਾਪੂ ਕਿੱਥੇ ਬੋਲਦਾ ਪਿਆ, ਸਾਰੀ ਰਮਜ਼ਾਂ ਜਾਣਦੀ ਆ ਮੈਂ ਬਾਪੂ ਦੀਆਂ।
ਕੀ ਹੋ ਗਿਆ ਹੁਣ?
ਨਾ ਬਾਪੂ ਕਹਿੰਦਾ ਸੀਗਾ ਵੀ ਹਾਂ ਜ਼ਮੀਨ ਲੈਣੀ ਆ, ਮੈਨੂੰ ਪਤਾ ਕਿਹਨੂੰ ਸੁਣਾ ਸੁਣਾ ਕਹਿੰਦਾ ਸੀ। ਆ ਇੱਕ ਦੋ ਦਿਨ ਤੱਕ ਨਾ ਤੁਸੀਂ ਮੈਨੂੰ ਕਹਿ ਦੇਣਾ ਵੀ ਹਾਂ ਪੇਕਿਓ ਪੈਸੇ ਲਿਆ।
ਉਹ ਨਹੀਂ ਕਹਿੰਦਾ ਹੁਣ, ਬਾਪੂ ਨੂੰ ਮੈਂ ਸਾਰਾ ਸਮਝਾਤਾ। ਜਦੋਂ ਖੇਤ ਨਾ ਮੋਟਰ ਵਾਲਾ ਕੋਠਾ ਪਾਇਆ ਤੀ, ਬਾਪੂ ਦੇ ਮੈਂ ਕੰਨ ਕਰਤੇ ਤੇ ਵੀ ਐਦੂ ਬਾਅਦ ਕੋਈ ਆਸ ਨਾ ਰੱਖੋ ਤੋਂ ਪੈਸਿਆਂ ਦੀ।
ਉਹ ਰਹਿਣ ਦੋ, ਰਹਿਣ ਦੋ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਆਹ ਕੁਛ ਤਾਂ ਤੁਹਾਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਕਹਿਤਾ ਆ, ਬਾਪੂ ਫੇਰ ਮੰਗਣ ਲੱਗ ਜਾਂਦਾ, ਲਾਲਚੀ ਹੋਇਆ ਪਿਆ ਪੂਰਾ।
ਉਹ ਹੁਣ ਨਹੀਂ ਮੰਗਦਾ ਉਹ, ਹੁਣ ਉਹਨੂੰ ਪਤਾ ਲੱਗ ਗਿਆ ਸਾਰਾ ਵੀ ਹੈ ਨਹੀਂ ਤੁਹਾਡੇ ਪੱਲੇ ਕੋਲ ਉੱਥੇ।
ਹਾਂ ਦੱਸਤਾ, ਜੇ ਹੁਣ ਮੰਗਿਆ ਨਾ ਤਾਂ ਤੁਸੀਂ ਆਪ ਹੀ ਕਰਕੇ ਦੋਗੇ, ਜਿੱਥੋਂ ਮਰਜ਼ੀ ਕਰਕੇ ਦਿਓ, ਮੇਰੇ ਪੇਕਿਓ ਕੁਛ ਨਹੀਂ ਆਊਗਾ।
ਨਹੀਂ ਮੰਗਦਾ ਹੁਣ।
ਸੁਣਾਈ ਕਰਦੇ ਸੀ ਮੈਨੂੰ।
ਉਹ ਪਕਾਈ ਕਰਨੀ ਹੈ ਬਿਨਾਂ ਗੱਲ ਤੋਂ। ਚੱਲ ਧਰ ਲਾ ਦਾਲ, ਮੈਂ ਗਲਾਸ ਰੱਖ ਅੰਦਰ।
ਮੈਂ ਤਾਂ ਆਪ ਹੀ ਭਕਾਈ ਕਰਦੀ ਹਾਂ।